ਮਾੜੇ ਉਸਤਾਦ ਮਿਲ ਜਾਂਦੇ ਆ, ਕਹਿ ਦਿੰਦੇ ਲਿਆਓ ਜੀ 20,000 ਰੁਪਇਆ, ਤੁਹਾਡਾ ਗਾਣਾ ਰਿਕਾਰਡ ਕਰਾ ਦਿੰਦੇ ਆ। ਇੱਥੋਂ 20,000 ਰੁਪਇਆ ਪਾ ਕੇ ਜੇਬ 'ਚ, ਗੱਡੀ 'ਚ ਤੇਲ ਪਵਾ ਕੇ ਜੀ ਲੈ ਜਾਂਦੇ, ਚੱਲ ਲੁਧਿਆਣੇ ਤੇ ਚੱਲ ਬਠਿੰਡੇ ਤੇ ਚੱਲ ਫਰੀਦਕੋਟ। ਦਰ ਤਨੇਜਾ ਜੀ, ਜਿਨ੍ਹਾਂ ਨੇ ਮੈਨੂੰ ਇੱਕ ਬਹੁਤ ਹੀ ਵਧੀਆ ਰਸਤੇ ਤੇ ਲੈ ਕੇ ਆਂਦਾ, ਇੱਕ ਜਿਵੇਂ ਕਹਿੰਦੇ ਵੀ ਦਲਦਲ ਦੇ ਵਿੱਚੋਂ ਕੱਢ ਕੇ ਬਾਹਰ ਲੈ ਕੇ ਆਂਦਾ ਮੈਨੂੰ। ਅੱਜ ਮੈਂ ਜੋ ਵੀ ਆ ਉਹਨਾਂ ਦੇ ਸਿਰ ਤੇ ਆ ਜੀ।
Lok Punjabi ਰੇਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਹਰਜਿੰਦਰ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਫਾਜ਼ਿਲਕਾ ਦੇ ਫਨਕਾਰ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਪ੍ਰੋਗਰਾਮ ਤਹਿਤ ਅਸੀਂ ਹਰ ਰੋਜ਼ ਇੱਕ ਨਵੇਂ ਕਲਾਕਾਰ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਇਸੇ ਤਰ੍ਹਾਂ ਅੱਜ ਅਸੀਂ ਪਹੁੰਚੇ ਹਾਂ ਪਿੰਡ ਬੁੱਧੋਕੇ, ਜਿੱਥੇ ਕਿ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ Harpreet ਬੁੱਧੋਕੇ, ਜਿਨ੍ਹਾਂ ਕੀ ਦੇ ਸਫ਼ਰ ਦੌਰਾਨ ਕਿਹੜੇ ਕਿਹੜੀਆਂ ਉਹਨਾਂ ਨੂੰ ਔਂਕੜਾਂ ਆਈਆਂ ਤੇ ਉਸ ਔਂਕੜਾਂ ਨੂੰ ਪਾਰ ਕੀਤਾ ਤੇ ਕਿਹੜੇ ਕਿਹੜੇ ਧੋਖਿਆਂ ਤੋਂ ਬਚੇ ਨੇ, ਤਾਂ ਇਹ ਸਾਰੀਆਂ ਗੱਲਬਾਤ ਆਪਾਂ ਉਹਨਾਂ ਨਾਲ ਕਰਾਂਗੇ। ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ ਆਪਾਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ Harpreet ਬੁੱਧੋਕੇ ਨਾਲ। ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
Harpreet, ਤੁਹਾਡਾ ਸਵਾਗਤ ਸਾਡੇ YouTube channel Lok Punjabi radio ਤੇ ਜੀ।
Thank you ਜੀ। ਸਭ ਤੋਂ ਪਹਿਲਾਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ Lok Punjabi radio channel ਦਾ, ਜਿਹੜੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਤੁਸੀਂ ਮੇਰੇ ਤੱਕ ਪਹੁੰਚੇ ਹੋ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
Harpreet, ਤੁਹਾਡਾ ਆਲਣਾ ਕਿੱਥੇ ਜੀ?
ਮੇਰਾ ਜੱਦੀ ਪਿੰਡ ਚੱਕ ਬੁੱਧੋਕੇ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਜੀ, ਜਿੱਥੇ ਮੇਰਾ ਜਨਮ ਹੋਇਆ। ਸੋ ਮੈਂ ਸਕੂਲ ਦੀ ਪੜ੍ਹਾਈ ਇੱਥੋਂ ਪਿੰਡ ਦੇ ਸਕੂਲ ਤੋਂ ਹੀ ਪ੍ਰਾਪਤ ਕੀਤੀ, ਪ੍ਰਾਇਮਰੀ ਸਕੂਲ ਦੀ ਔਰ ਹਾਈ ਸਕੂਲ ਦੀ ਆਪਣੇ ਪਿੰਡ ਚੱਕ ਬੁੱਧੋਕੇ ਤੋਂ ਪ੍ਰਾਪਤ ਕੀਤੀ।
ਅੱਛਾ, ਫਿਰ ਬਾਈ ਜੀ ਬਚਪਨ ਫਿਰ ਤੁਹਾਡਾ ਕਿੱਥੇ ਬੀਤਿਆ ਜਾਵਾ?
ਬਚਪਨ ਜੀ ਦੇਖੋ, ਮੇਰਾ ਬਚਪਨ ਇੱਥੇ ਹੀ ਪਿੰਡ ਚੱਕ ਬੁੱਧੋਕੇ, ਜਿੱਥੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜੀ ਆਪਣਾ ਜ਼ਿੰਦਗੀ ਦਾ ਕੀਮਤੀ ਸਾਲ ਜਿਹੜੇ ਆਪਣੇ ਬਿਤਾ ਰਹੇ ਹਾਂ ਜੀ।
ਤੇ ਯਾਰ ਬੇਲੀ ਫਿਰ ਕਿੰਨੇ ਕੁ ਹੈਗੇ?
ਯਾਰ ਬੇਲੀ ਦੇਖੋ ਜੀ ਕਾਫੀ, ਜੇ ਸਰਕਲ ਦਾ ਨਾਮ ਲਈਏ ਤਾਂ ਕਾਫੀ ਵੱਡਾ ਸਰਕਲ ਬਣ ਜਾਂਦਾ ਜੀ।
ਠੀਕ ਹੈ।
ਸਕੂਲ ਟਾਈਮ ਤੋਂ ਕਾਫੀ ਸਾਰੇ ਯਾਰ ਦੋਸਤ, ਕੋਈ ਸਰਕਾਰੀ ਨੌਕਰੀ ਲੱਗ ਗਏ ਜੀ, ਕੋਈ ਇਸ ਟਾਈਮ ਕੈਨੇਡਾ, ਅਮਰੀਕਾ, ਆਸਟ੍ਰੇਲੀਆ 'ਚ ਸੈੱਟ ਨੇ।
ਅੱਛਾ ਹੈ। ਠੀਕ ਹੈ।
ਸੋ ਸਾਰਿਆਂ ਨਾਲ ਫੋਨ ਤੇ ਗੱਲਾਂ ਬਾਤਾਂ ਹੁੰਦੀਆਂ, ਸੋ ਬਹੁਤ ਸਾਰਾ ਮਾਣ ਪਿਆਰ ਸਤਿਕਾਰ ਭੇਜਦੇ ਆ ਜੀ।
ਤੇ ਕਹਿੰਦੇ ਕਿ ਸਭ ਤੋਂ ਵੱਡੇ ਨਾ ਜਿਹੜੇ ਹਿੰਮਤੀ ਹੁੰਦੇ ਨਾ, ਉਹ ਯਾਰ ਬੇਲੀ ਹੁੰਦੇ ਸਪੋਰਟ ਕਰਨ।
ਬਿਲਕੁਲ ਜੀ ਬਿਲਕੁਲ।
ਸਪੋਰਟ ਕਿ ਫਿਰ ਕਿਹੋ ਜਿਹੀ ਮਿਲਦੀ ਹੈ?
ਯਾਰਾਂ ਦੋਸਤਾਂ ਦੇ ਇਸ ਤਰ੍ਹਾਂ ਜੀ ਕਾਫੀ ਜਾਣੇ ਮਿਲਦੇ ਗਿਲਦੇ ਰਹਿੰਦੇ ਆ। ਠੀਕ ਹੈ ਜੀ। ਆਉਣਾ ਜਾਣਾ ਕਈਆਂ ਨਾਲ ਮੇਰੇ ਕੋਲੇ, ਮੈਂ ਕਈਆਂ ਕੋਲੇ ਘਰ ਆ ਜਾਂਦਾ। ਕਈ ਵਾਰੀ ਵਿਆਹ ਸ਼ਾਦੀਆਂ ਕਿਤੇ ਹੁੰਦੀਆਂ, ਸਬੱਬ ਬਣ ਜਾਂਦਾ ਇਕੱਠੇ ਹੋਣ ਦਾ। ਹਾਂਜੀ।
ਤੇ ਸਪੋਰਟ ਕਿਵੇਂ ਕਰਦੇ ਆ ਫਿਰ?
ਸਪੋਰਟ ਬਹੁਤ ਵਧੀਆ ਰਹੀ ਹੈ ਜੀ ਸ਼ੁਰੂ ਤੋਂ ਲੈ ਕੇ ਹੁਣ ਤੱਕ। ਦੂਜੀ ਤੀਜੀ ਤੋਂ ਕਲਾਸ ਤੋਂ ਜਿਹੜੇ ਮੇਰੇ ਨਾਲ ਮੁੰਡੇ ਪੜ੍ਹ ਰਹੇ ਸੀ, ਉਹਨਾਂ ਦੀ ਹੁਣ ਤੱਕ ਹੀ ਮੈਨੂੰ ਸਪੋਰਟ ਹੈ ਜੀ। ਸਾਰਿਆਂ ਦੀ ਸਪੋਰਟ ਹੈ, ਚਾਹੇ ਮੇਰਾ ਸਕੂਲ ਟਾਈਮ ਦੀ ਗੱਲ ਹੋਵੇ, ਚਾਹੇ ਮੇਰੀ ਕਾਲਜ ਟਾਈਮ ਦੀ ਗੱਲ ਹੋਵੇ, ਕਿਸੇ ਵੀ ਮੇਰੇ ਬਾਹਰ ਰਿਸ਼ਤੇਦਾਰੀ ਦੀ ਗੱਲ ਹੋਵੇ, ਸਾਰਿਆਂ ਦੀ ਫੁੱਲ ਸਪੋਰਟ ਹੈ ਜੀ ਮੈਨੂੰ।
ਇਹ ਸਕੂਲ ਤੁਸੀਂ ਪੜ੍ਹਦੇ, ਟੀਚਰਾਂ ਨੇ ਜੋ ਤੁਹਾਨੂੰ ਸੁਣਦੇ ਸੀ ਕਿ ਸੋਚਦੇ ਸੀ ਹਾਂ ਵੀ ਸਾਡਾ ਜਿਹੜਾ ਸਟੂਡੈਂਟ ਬਣੇਗਾ ਸਿੰਗਰ?
ਜੀ। ਇਸ ਤਰ੍ਹਾਂ ਸੀਗਾ ਜੀ, ਦੇਖੋ ਮੈਂ ਤੀਸਰੀ ਕਲਾਸ 'ਚ ਪੜ੍ਹਦਾ ਸੀ। ਤੀਸਰੀ ਕਲਾਸ 'ਚ ਪੜ੍ਹਦਾ ਸੀ ਜਿੱਥੋਂ ਮੈਨੂੰ ਗਾਉਣ ਦਾ ਹੌਲੀ ਹੌਲੀ ਜਿੱਦਾਂ ਕਹਿੰਦੇ ਵੀ ਖਿਆਲ ਆਇਆ।
ਖਿਆਲ ਹੈ।
ਸਾਡੇ ਮੈਡਮ ਜੀ ਸੀਗੇ ਮਥੁਰਾ ਦੇਵੀ ਜੀ, ਸਾਡੇ ਪਿੰਡ ਤੋਂ ਚੱਕ ਬੁੱਧੋ ਕੇ ਤੋਂ।
ਠੀਕ ਹੈ।
ਉਹਨਾਂ ਨੇ ਮੇਰੇ ਤੋਂ ਇੱਕ ਦੋ ਸ਼ਬਦ ਸੁਣਿਆ ਕਰਨੇ, ਧਾਰਮਿਕ ਸ਼ਬਦ ਮੈਂ ਗਾਉਂਦਾ ਹੁੰਦਾ ਸੀ।
ਹੂੰ
ਉਹਨਾਂ ਨੇ ਮੇਰੇ ਤੋਂ ਸੁਣਿਆ ਕਰਨੇ, ਸ਼ਨੀਵਾਰ ਦੇ ਦਿਨ ਬਾਲ ਸਭਾ ਲੱਗਣੀ ਇੱਕ ਛੋਟੀ ਜੀ ਪ੍ਰਾਇਮਰੀ ਸਕੂਲ। ਉੱਥੋਂ ਮੈਨੂੰ ਹੌਲੀ ਹੌਲੀ ਮੈਂ ਇੱਕ ਸ਼ਬਦ ਗਾਉਂਦਾ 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 ਹੌਲੀ ਹੌਲੀ ਉਹਨਾਂ ਨੇ ਮੈਨੂੰ ਕਾਫੀ ਸਾਰਾ ਗਾਈਡ ਕੀਤਾ ਵੀ ਤੂੰ ਅੱਛਾ ਗਾ ਸਕਦਾ, ਤੇਰੇ ਅੰਦਰ ਜਜ਼ਬਾ ਹੈ, ਜਨੂਨ ਹੈ ਗਾਉਣ ਦਾ, ਅੱਛਾ ਗਾ ਸਕਦਾ।
ਹੂੰ
ਸੋ ਮੈਂ ਉਹਨਾਂ ਦੀਆਂ ਅੱਜ ਬਰੀਕੀਆਂ ਤੇ ਪੈੜਾਂ ਤੇ ਅੱਜ ਤੁਰਿਆ ਹੋਇਆ ਜੀ।
ਅੱਛਾ, ਇੱਕ ਚੀਜ਼ ਹੋਰ ਬਾਈ ਜੀ ਕਿ ਬਾਲ ਸਭਾ ਦਾ ਬੜਾ ਵੱਡਾ ਰੋਲ ਆ ਰਿਹਾ ਹੈ ਕਿ ਜਿੰਨੇ ਵੀ ਅਸੀਂ ਇੰਟਰਵਿਊ ਕਰਾਂਗੇ, ਬਾਲ ਜੋ ਵੀ ਕਹਿ ਰਿਹਾ ਕਿ ਹਾਂਜੀ ਬਾਲ ਸਭਾ ਕਿ ਮਤਲਬ ਕਿ ਜਿਹੜਾ ਸਰਕਾਰ ਵੱਲੋਂ ਚਲਾਈ ਜਾਂਦੀ ਬਾਲ ਸਭਾ, ਉਹ ਸਾਡੇ ਕਲਾਕਾਰ ਨੂੰ ਪੈਦਾ ਕਰ ਰਹੀ ਹੈ, ਕਿਤੇ ਨਾ ਕਿਤੇ ਤਰੀਕੇ ਕਲਾ ਨੂੰ ਨਿਖਾਰ ਰਹੀ ਹੈ।
ਜੀ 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 ਦੇਖੋ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਕਲਾ ਜਿਹੜੀ ਸਟਾਰਟਿੰਗ ਉੱਥੋਂ ਹੁੰਦੀ ਸੀ ਜੀ, ਬਾਲ ਸਭਾ ਤੋਂ।
ਹੂੰ
ਤੁਸੀਂ ਐਨੀਵਨ, ਚਲੋ ਮੈਂ ਇੱਕ ਸਿੰਗਰ ਹਾਂ, ਕੋਈ ਵੀ ਕਿਸੇ ਵੀ ਸਿੰਗਰ ਕੋਲ ਤੁਸੀਂ ਜਾਓਗੇ ਨਾ, ਤੁਹਾਨੂੰ ਉੱਥੋਂ ਇਹੀ ਗੱਲ ਦਾ ਜਵਾਬ ਜ਼ਰੂਰ ਮਿਲੂਗਾ, ਉਹਨਾਂ ਨੇ ਸ਼ੁਰੂਆਤ ਬਾਲ ਸਭਾ ਤੋਂ ਕੀਤੀ।
ਹੂੰ
ਬਾਲ ਸਭਾ ਦੇਖੋ ਜੀ ਇੱਕ ਬਹੁਤ ਵਧੀਆ ਪਲੇਟਫਾਰਮ ਸੀ ਸਕੂਲ ਟਾਈਮ 'ਚ।
ਹੂੰ
ਬਾਲ ਸਭਾ ਸ਼ਨੀਵਾਰ ਦੇ ਦਿਨ ਲੱਗਣੀ, ਘੰਟੇ 2 ਘੰਟਿਆਂ ਦੀ।
ਹੂੰ
ਸਾਰੇ ਬੱਚਿਆਂ ਨੇ ਆਪਣਾ ਆਪਣਾ ਪਾਰਟਿਸਿਪੇਟ ਕਰਨਾ, ਕਿਸੇ ਨੇ ਕੋਈ ਰਚਨਾ ਗਾਉਣੀ, ਕਿਸੇ ਨੇ ਕੋਈ ਸ਼ਬਦ ਗਾਉਣਾ, ਕਿਸੇ ਨੇ ਕੋਈ ਗੀਤ ਗਾਉਣਾ। ਸੋ ਮੈਂ ਜਦੋਂ 6ਵੀਂ ਕਲਾਸ 'ਚ ਸਾਡੇ ਹਾਈ ਸਕੂਲ ਵਿਖੇ ਦਾਖਲਾ ਲਿਆ, ਉੱਥੇ ਮੈਨੂੰ ਅਕਸਰ ਹੀ ਟੀਚਰਾਂ ਵੱਲੋਂ ਫਰਮਾਇਸ਼ ਕੀਤੀ ਜਾਂਦੀ ਸੀ ਵੀ ਭਾਈ ਤੂੰ ਆ, ਤੂੰ ਸਾਰੀ ਬਾਲ ਸਭਾ ਦਾ ਕੰਮ ਦੇਖਣਾ, ਨਾਮ ਨੂਮ ਜੋ ਨੋਟ ਕਰਨੇ ਆ ਪਹਿਲਾਂ ਸਾਰੇ ਤੂੰ ਹੀ ਕਰਨੇ ਆ, ਔਰ ਤੂੰ ਆਪਣੇ 2-4 ਗੀਤ ਵੀ ਸਾਨੂੰ ਸੁਣਾਉਣੇ ਆ ਤੇ ਨਵੇਂ ਬੱਚਿਆਂ ਨੂੰ ਵੀ ਆਪਾਂ ਮੌਕਾ ਦੇਣਾ।
ਹੂੰ ਅੱਛਾ। ਹੂੰ ਠੀਕ ਹੈ।
ਸੋ ਮੈਂ ਜੀ ਦੇਖੋ 4-5 ਸਾਲ ਸਾਰੇ ਲਗਾਤਾਰ ਹੀ ਇਹ ਸੇਵਾ ਨਿਭਾਉਂਦਾ ਰਿਹਾ ਜੀ ਸਕੂਲ ਟਾਈਮ।
ਠੀਕ ਹੈ ਜੀ।
ਹਾਂਜੀ,
ਨਹੀਂ, ਅੱਛਾ, ਛੋਟੇ ਹੁੰਦੇ ਜਿਹੜਾ ਤੁਸੀਂ ਧਾਰਮਿਕ ਗੀਤ ਗਾਇਆ, ਯਾਦ ਹੈ ਤੁਹਾਨੂੰ?
ਉਹਦੇ ਜੀ ਦੇਖੋ 1-2 ਲਾਈਨਾਂ ਯਾਦ ਨੇ ਜੀ, ਕੋਈ ਜ਼ਿਆਦਾ ਨਹੀਂ।
ਅੱਛਾ, ਚਲੋ ਜੀ ਸੁਣਾਓ ਸਾਨੂੰ ਵੀ, ਅਸੀਂ ਸੁਣ ਲਈ ਜੀ ਜਿਹੜੀ ਮੈਡਮ ਤੁਹਾਡੇ ਸੁਣਦੇ ਸੀ ਉਹ ਧਾਰਮਿਕ ਗੀਤ।
ਹਾਂਜੀ।
ਮੈਡਮ ਜੀ ਸੁਣਨਗੇ ਤਾਂ ਯਾਦ ਆ ਜਾਏਗਾ ਉਹਨਾਂ ਨੂੰ ਇਸ ਪਲ ਵੀ, ਉਹ ਪਲ ਵੀ।
ਹਾਂਜੀ ਜੀ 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 ਜੀ। ਜੇ ਨਾਮ ਨੀ ਜਪਣਾ ਸੀ ਜੱਗ ਤੇ ਕਿਉਂ ਬੰਦਾ ਬਣ ਆਇਆ, ਜੇ ਨਾਮ ਨੀ ਜਪਣਾ ਸੀ ਜੱਗ ਤੇ ਕਿਉਂ ਬੰਦਾ ਬਣ ਆਇਆ। ਸੋ ਇੰਨਾ ਕੀ ਯਾਦ ਸੀਗਾ ਜੀ।
ਅੱਛਾ ਜੀ।
ਹਾਂਜੀ ਜੀ, ਦੇਖੋ ਬਚਪਨ ਤੋਂ ਹੀ ਦੂਜੀ ਤੀਜੀ ਕਲਾਸ 'ਚ ਹੋਣਾ, ਚੰਗੇ ਚੰਗੇ ਕਲਾਕਾਰਾਂ ਨੂੰ ਸੁਣਨਾ ਜੀ, ਡੈਡੀ ਜੀ ਉਹਨਾਂ ਨਾਲ ਜਾਣਾ, ਜਾ ਕੇ ਸਟੇਜਾਂ ਦੇਖਣੀਆਂ ਕਲਾਕਾਰਾਂ ਦੀਆਂ, ਤਰ੍ਹਾਂ ਤਰ੍ਹਾਂ ਦੇ ਮੇਲੇ ਦੇਖਣੇ ਉਹਨਾਂ ਨਾਲ ਜਾ ਕੇ, ਉਹਨਾਂ ਨੂੰ ਦੇਖ ਕੇ ਇੱਕ ਦਿਲ ਦੇ ਅੰਦਰ ਜਨੂਨ ਪੈਦਾ ਹੋਇਆ ਕਿ ਆਪਾਂ ਵੀ ਇਹ ਕੰਮ ਕਰ ਸਕਦੇ ਹਾਂ।
ਅੱਛਾ ਜੀ। ਅੱਛਾ ਜੀ।
ਚਲੋ ਕੋਸ਼ਿਸ਼ ਹੈ, ਇੱਕ ਕੋਸ਼ਿਸ਼ ਅੱਜ ਕਰ ਰਹੇ ਹਾਂ ਜੀ। ਸੋ ਬਾਕੀ ਜੋ ਮਾਲਕ ਨੂੰ ਮਨਜ਼ੂਰ ਜੀ।
ਅੱਛਾ, ਜਦੋਂ ਤੁਸੀਂ ਗਏ ਪਹਿਲੇ ਮੇਲੇ ਤੇ, ਉੱਥੇ ਕੋਈ ਗੀਤ ਸੁਣਿਆ ਹੋਵੇ ਜਿਸ ਗੀਤ ਨੇ ਤੁਹਾਨੂੰ ਇਸ ਲਾਈਨ ਵੱਲ ਜਾਂ ਗਾਇਕੀ ਵੱਲ ਉਤਸ਼ਾਹਿਤ ਕੀਤਾ ਹੋਵੇ ਕਿ ਹਾਂ ਵੀ?
ਸਭ ਤੋਂ ਪਹਿਲੀ ਸਟੇਜ ਇੱਕ ਮੈਂ ਆਪਣੇ ਪਿੰਡ ਹੀ ਲਾਇਆ ਸੀ ਜੀ ਇੱਕ ਗਾਣਾ, ਜਦੋਂ ਕਿ ਮੈਂ ਸ਼ਾਇਦ ਤੀਸਰੀ ਜਾਂ ਚੌਥੀ ਕਲਾਸ ਪੜ੍ਹ ਰਿਹਾ ਸੀ।
ਅੱਛਾ ਜੀ। ਠੀਕ ਹੈ।
ਹਾਂਜੀ,
ਉਹ ਗਾਣਾ ਕਿਹੜਾ ਸੀ, ਯਾਦ ਹੋਵੇ ਤਾਂ?
ਉਹ ਗਾਣੇ ਦਾ ਉਹ ਬਾਈ ਅਮਰਿੰਦਰ ਗਿੱਲ ਜੀ ਉਹਨਾਂ ਦਾ ਗਾਣਾ ਆਇਆ ਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਸਾਡੇ ਦਰਸ਼ਕਾਂ ਨੂੰ ਸੁਣਾਓ ਗਾਣਾ।
ਪੈਰਾਂ 'ਚ ਪੰਜੇਬਾਂ ਤੇਰੀ ਵੀਣੀ ਵਿੱਚ ਕੰਗਣਾ, ਨੀ ਪੁੱਛਦੇ ਨੇ ਸਾਰੇ ਨੀ ਤੂੰ ਕਿੱਧਰੋਂ ਦੀ ਲੰਘਣਾ।
ਪੈਰਾਂ 'ਚ ਪੰਜੇਬਾਂ ਤੇਰੀ ਵੀਣੀ ਵਿੱਚ ਕੰਗਣਾ, ਨੀ ਪੁੱਛਦੇ ਨੇ ਸਾਰੇ ਨੀ ਤੂੰ ਕਿੱਧਰੋਂ ਦੀ ਲੰਘਣਾ, ਨੀ ਤੇਰੇ ਪਿੱਛੇ ਮੁੰਡਿਆਂ ਦੇ ਬਣ ਗਏ ਤੜੇ, ਕਦੇ ਸਾਡੀ ਵੀ ਗਲੀ 'ਚ ਗੇੜਾ ਮਾਰ ਨੀ ਮੁੱਕ ਚੱਲੇ ਖੜੇ ਖੜੇ, ਸਾਡੀ ਵੀ ਗਲੀ 'ਚ ਗੇੜਾ ਮਾਰ ਨੀ ਮੁੱਕ ਚੱਲੇ ਖੜੇ ਖੜੇ।
ਠੀਕ ਹੈ Harpreet ਜੀ, ਇਹ ਦੱਸੋ ਕਿ ਤੁਹਾਡਾ ਗੁਰੂ ਕੌਣ ਹੈ ਜਿੱਥੇ ਤੁਸੀਂ ਸੰਗੀਤ ਸਿੱਖ ਰਹੇ ਹੋ?
ਮੇਰੇ ਗੁਰੂ ਜੀ ਉਸਤਾਦ ਮਨਜਿੰਦਰ ਤਨੇਜਾ ਜੀ, ਤਨੇਜਾ ਸੰਗੀਤ ਕਲਾ ਕੇਂਦਰ fazilka.
ਹਾਂਜੀ।
ਸੋ ਜਿਨ੍ਹਾਂ ਤੋਂ ਜੀ ਮੈਂ 5-6 ਸਾਲ ਤੋਂ ਸੰਗੀਤ ਦੀਆਂ ਬਰੀਕੀਆਂ ਸਿੱਖ ਰਿਹਾ ਜੀ, ਅੱਗੇ ਵੀ ਸਿੱਖਦਾ ਰਹੂੰਗਾ।
ਠੀਕ। ਤੇ ਫਿਰ ਗੁਰੂ ਧਾਰਨਾ ਕਿਸ ਤਰ੍ਹਾਂ ਹੋਈ, ਸੌਖੀ ਹੋ ਗਈ ਕਿ ਸਿਫਾਰਿਸ਼ ਲਾ ਗਈ?
ਗੁਰੂ ਧਾਰਨਾ ਇਸ ਤਰ੍ਹਾਂ ਜੀ, ਮੈਂ ਉਸਤਾਦ ਜੀ ਉਹਨਾਂ ਨੂੰ ਜਾ ਕੇ ਮਿਲਿਆ।
ਠੀਕ ਹੈ।
ਪਹਿਲਾਂ ਇੱਕ ਵਾਰੀ ਸਾਡੀ ਮੁਲਾਕਾਤ ਹੋਈ, ਮੈਂ ਕਿਹਾ ਉਸਤਾਦ ਜੀ ਤੁਹਾਡੇ ਕੋਲ ਮੈਂ ਆਉਣਾ ਚਾਹੁੰਦਾ ਜੀ, ਇਸ ਤਰ੍ਹਾਂ ਮੈਂ ਸਿੱਖਣਾ, ਮੈਨੂੰ ਕੁਝ ਬਰੀਕੀਆਂ ਸਿਖਾਈਆਂ ਜਾਣ।
ਅੱਛਾ।
ਕੋਈ ਗੱਲ ਨਹੀਂ, ਕਹਿੰਦੇ ਬੇਟਾ ਕੋਈ ਚੱਕਰ ਵਾਲੀ ਗੱਲ ਨਹੀਂ, ਤੂੰ ਇੱਕ ਦਿਨ ਮੈਨੂੰ ਫੋਨ ਕਰਕੇ ਫ੍ਰੀ ਟਾਈਮ 'ਚ ਆ ਜੀ ਜਿੱਦਣ ਤੈਨੂੰ ਅੱਛਾ ਲੱਗੇ।
ਠੀਕ।
ਸੋ ਮੈਂ 2-4 ਦਿਨ ਬਾਅਦ ਹੀ ਉਹਨਾਂ ਨਾਲ ਫੋਨ ਤੇ ਟਾਈ ਅਪ ਕੀਤਾ ਜੀ। ਉਹਨਾਂ ਨੇ ਮੈਨੂੰ ਟਾਈਮ ਦਿੱਤਾ ਮਿਲਣ ਦਾ, ਸੋ ਮੈਂ ਜਾ ਕੇ ਉਹਨਾਂ ਕੋਲੋਂ ਅੱਜ ਵੀ ਸੰਗੀਤ ਦੀਆਂ ਬਰੀਕੀਆਂ ਸਿੱਖ ਰਿਹਾ ਜੀ ਉਸੇ ਤਰ੍ਹਾਂ ਹੀ।
ਤੇ ਕਿੰਨੇ ਸਾਲਾਂ ਤੋਂ ਤੁਸੀਂ ਸੰਗੀਤ ਸਿੱਖ ਰਹੇ ਹੋ?
ਸਰ ਮੈਨੂੰ 5-6 ਸਾਲ ਹੋ ਗਏ ਜੀ ਤਕਰੀਬਨ।
ਅੱਛਾ ਜੀ।
ਹਾਂਜੀ।
ਤੇ ਰਿਆਜ਼ ਦਾ ਕਿੰਨਾ ਕਿੰਨਾ ਸਮਾਂ ਲਗਾਉਂਦੇ ਹੋ?
ਰਿਆਜ਼ ਜੀ ਜਿੱਦਾਂ ਉਸਤਾਦ ਜੀ ਉਹਨਾਂ ਨੇ ਰਿਆਜ਼ ਦੱਸਿਆ, ਸਵੇਰੇ ਸ਼ਾਮ ਦੁਪਹਿਰੇ ਜਿਸ ਤਰ੍ਹਾਂ ਦਾ ਉਹਨਾਂ ਨੇ ਸਮਝਾਇਆ, ਜੋ ਬਰੀਕੀਆਂ ਦੱਸੀਆਂ, ਸੋ ਉਹਨਾਂ ਦਾ ਰਿਆਜ਼ ਮੈਂ ਘਰ ਹਾਰਮੋਨੀਅਮ ਰੱਖਿਆ ਹੋਇਆ ਜੀ ਆਪਣਾ, ਆਪਣਾ ਰਿਆਜ਼ ਕਰ ਰਿਹਾ ਜੀ।
ਠੀਕ ਹੈ। ਠੀਕ।
ਜੀ।
ਔਰ ਤੁਹਾਨੂੰ ਕਿਹੜਾ ਕਲਾਕਾਰ ਪਸੰਦ ਹੈ ਬਹੁਤ ਜ਼ਿਆਦਾ?
ਸਰ ਦੇਖੋ ਜੀ, ਮੈਂ ਸਾਰੇ ਜਿੰਨੇ ਪੁਰਾਣੇ ਆਰਟਿਸਟਾਂ ਨੂੰ ਸਾਰਿਆਂ ਨੂੰ ਪਸੰਦ ਕਰਦਾ ਜੀ।
ਠੀਕ ਹੈ।
ਖਾਸ ਕਰ ਦੁਗਾਣਾ ਜੋੜੀਆਂ, ਸਾਡੇ ਉਸਤਾਦ ਲੋਕ ਜਨਾਬ ਅਮਰ ਸਿੰਘ ਚਮਕੀਲਾ ਜੀ, ਸੁਰਿੰਦਰ ਸ਼ਿੰਦਾ ਜੀ, ਦੀਦਾਰ ਸੰਧੂ ਜੀ, ਮੁਹੰਮਦ ਸਦੀਕ ਸਾਹਿਬ ਔਰ ਗੁਰਦਾਸ ਮਾਨ ਜੀ, ਹਰਭਜਨ ਮਾਨ ਜੀ, ਸਪੈਸ਼ਲ ਤੌਰ ਤੇ ਬਾਈ ਬੱਬੂ ਮਾਨ ਜੀ, ਹੋਰ ਵੀ ਕਾਫੀ ਸਾਰੇ ਆਰਟਿਸਟਾਂ ਨੂੰ ਮੈਂ ਅੱਜ ਵੀ ਸੁਣਦਾ ਜੀ ਤੇ ਸੁਣਦਾ ਰਹੂੰਗਾ।
ਠੀਕ। ਠੀਕ ਹੈ। ਠੀਕ ਹੈ। ਤੇ ਤੁਹਾਡਾ ਮਨਪਸੰਦ ਕਿ ਜਿਹੜਾ ਬਹੁਤ ਦਿਲ ਨੂੰ ਛੋਹਿਆ ਹੋਵੇ?
ਮਨਪਸੰਦ ਦੇਖੋ ਜੀ, ਵੈਸੇ ਤਾਂ ਸਾਰੇ ਹੀ ਹੁੰਦੇ ਆ, ਬਹੁਤ ਅੱਛਾ ਗਾਉਂਦੇ ਆ ਜੀ ਸਾਰੇ। ਚਲੋ ਇਹ ਸੇਵਾ ਹੁੰਦੀ ਹੈ ਜੀ ਇੱਕ, ਸੇਵਾ ਸਾਰਿਆਂ ਦੇ ਹਿੱਸੇ ਆਉਂਦੀ ਹੈ, ਕਿਸੇ ਦੇ ਉੱਤੇ ਥੋੜੀ ਆ ਜਾਂਦੀ, ਕਿਸੇ ਦੇ ਹੱਥ ਬਹੁਤੀ ਆ ਜਾਂਦੀ ਹੈ।
ਬਿਲਕੁਲ।
ਸੋ ਮੈਂ ਵੀ ਇੱਕ ਇਸੇ ਤਰ੍ਹਾਂ ਜੀ ਆਪਣੀ ਸੇਵਾ ਨਿਭਾ ਰਿਹਾ
ਨਹੀਂ, ਐਂ ਹੁੰਦਾ ਨਾ ਕਿ ਜੇ ਕੋਈ ਆਪਾਂ ਸਬਜੈਕਟ ਰੱਖਦੇ ਆ ਜੀ, ਇੱਕ ਸਬਜੈਕਟ 'ਚ ਮੰਨ ਲਓ ਕਿਸੇ ਨੂੰ ਬੱਚੇ ਦੀ ਹਿਸਟਰੀ ਬੜੀ ਪਸੰਦ ਹੁੰਦੀ ਜੀ, ਹਿਸਟਰੀ ਦਾ ਕੋਈ ਸਵਾਲ ਆ ਜਾਏ ਟਿਪਸ ਤੇ ਯਾਦ ਹੁੰਦਾ ਜੀ।
ਜੀ। ਜੀ ਜੀ ਜੀ।
ਉਸੇ ਤਰ੍ਹਾਂ ਸਿੰਗਰਾਂ 'ਚ ਵੀ ਹੁੰਦਾ ਹੈ ਕਿ ਹਾਂ ਯਾਰ ਇੱਕ ਕਲਾਕਾਰ ਹੈ, ਮੈਨੂੰ ਇਹ ਬਹੁਤ ਪਸੰਦ ਹੈ ਜੀ, ਮਤਲਬ ਕਿ ਆਪਾਂ ਉਹ ਤਰ੍ਹਾਂ ਬਣਨਾ ਹੈ ਜਾਂ ਉਸ ਰਾਹ ਚੱਲਣਾ ਜੀ। ਕਿ ਆ ਜਾਂ ਕੋਈ ਕਲਾਕਾਰ ਜਿਹੜੇ ਕਿ ਤੁਹਾਨੂੰ ਲੱਗੇ ਕਿ ਹਾਂ ਯਾਰ ਮੈਂ ਅੱਗੇ ਬਣਾ ਤਾਂ ਇਸ ਤਰ੍ਹਾਂ ਹੀ ਕਲਾਕਾਰ ਬਣਾ, ਇਸ ਤਰ੍ਹਾਂ ਫੇਮ ਕਰਾਂ।
ਅੱਜ ਕੱਲ੍ਹ ਦੇਖੋ ਜੀ ਬਹੁਤ ਵਧੀਆ ਮੇਰੇ ਨਵੇਂ ਭਰਾ ਵੀ ਬਹੁਤ ਸੋਹਣਾ ਗਾ ਰਹੇ ਆ, ਅੱਛਾ ਲਿਖ ਰਹੇ ਨੇ, ਅੱਛਾ ਗਾ ਰਹੇ ਨੇ। ਨਵਿਆਂ ਦੇ ਵਿੱਚੋਂ ਮੇਰਾ ਵੱਡਾ ਵੀਰਾ ਆਰ ਨੇਤ, ਸੋ ਜਿਨ੍ਹਾਂ ਨੂੰ ਮੈਂ ਕਾਫੀ ਸੁਣਦਾ, ਕਾਫੀ ਲਾਈਕ ਕਰਦਾ ਔਰ ਪਸੰਦ ਕਰਦਾ, ਇਸੇ ਤਰ੍ਹਾਂ ਕਰਦਾ ਰਹੂੰਗਾ।
ਤੇ ਉਹਨਾਂ ਦਾ ਕੋਈ ਗੀਤ?
ਉਹਨਾਂ ਦੇ ਗੀਤ ਦੇਖੋ ਜੀ ਸਾਰੇ ਹੀ ਮੇਰੇ ਦਿਲ ਦੇ ਕਰੀਬ ਆ ਜੀ। ਜਦੋਂ ਵੀ ਕੋਈ ਨਵਾਂ ਗਾਣਾ ਆਉਂਦਾ ਮੈਂ ਉਹਨਾਂ ਦਾ ਜ਼ਰੂਰ ਗਾਣਾ ਸੁਣਦਾ ਔਰ ਖਾਸ ਕਰਕੇ ਉਹਨਾਂ ਦਾ ਮੈਂ ਲਾਈਵ ਸਟੇਜ ਪਰਫਾਰਮੈਂਸ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਜੀ।
ਅੱਛਾ ਜੀ। ਅੱਛਾ ਜੀ। ਤੇ ਉਹਨਾਂ ਦਾ ਕੋਈ ਗੀਤ ਫਿਰ ਹੋ ਜਾਵੇ?
ਉਹ ਕੰਨ ਲਾ ਕੇ ਮਿੱਤਰਾਂ ਦੀ ਗੱਲ ਸੁਣ ਬਿੱਲੋ ਨੀ, ਹਾਏ ਮਿਲੇ ਨਾ ਪਿਓਰ ਉੱਤੋਂ 2800 ਦੀ ਕਿਲੋ ਨੀ। ਉਹ ਕੰਨ ਲਾ ਕੇ ਮਿੱਤਰਾਂ ਦੀ ਗੱਲ ਸੁਣ ਬਿੱਲੋ ਨੀ, ਹਾਏ ਮਿਲੇ ਨਾ ਪਿਓਰ ਉੱਤੋਂ 2800 ਦੀ ਕਿਲੋ ਨੀ। ਦੱਸ ਲਵਾਂ ਮੈਂ ਸਹਾਰਾ ਕਾਸ ਦਾ, ਮੁੰਡਾ ਬੇਰੁਜ਼ਗਾਰ ਚੱਲਦਾ, ਕਿਤੇ ਛੱਡਦੀ ਨਾ ਕਹਿ ਕੇ ਅਮਲੀ, ਤੇਰਾ ਕਾਰਡਾਂ ਤੇ ਯਾਰ ਚੱਲਦਾ। ਕਿਤੇ ਛੱਡਦੀ ਨਾ ਕਹਿ ਕੇ ਅਮਲੀ, ਨੀ ਤੇਰਾ ਕਾਰਡਾਂ ਤੇ ਯਾਰ ਚੱਲਦਾ। ਪਿੰਡ ਵਿੱਚ ਚਰਚੇ ਨੀ ਹੁਣ ਚੁੱਪ ਕਰਕੇ ਚਲਾਉਂਦੀ ਰਹੀ ਖਰਚੇ। ਉਹ ਚੰਗਾ ਭਲਾ ਪਤਾ ਸੀਗਾ ਪਿੰਡ ਵਿੱਚ ਚਰਚੇ ਨੀ ਹੁਣ ਚੁੱਪ ਕਰਕੇ ਚਲਾਉਂਦੀ ਰਹੀ ਖਰਚੇ। ਗੀਜੇ ਵਿੱਚ ਪਾਨ ਖੜ ਕੇ, ਗੀਜੇ ਵਿੱਚ ਪਾਨ ਖੜ ਕੇ ਕਰ ਜਾਊ ਲਾਣੇਦਾਰ ਚੱਲਦਾ। ਕਿਤੇ ਛੱਡਦੀ ਨਾ ਕਹਿ ਕੇ ਅਮਲੀ, ਨੀ ਤੇਰਾ ਕਾਰਡਾਂ ਤੇ ਯਾਰ ਚੱਲਦਾ। ਕਿਤੇ ਛੱਡਦੀ ਨਾ ਕਹਿ ਕੇ ਅਮਲੀ, ਨੀ ਤੇਰਾ ਕਾਰਡਾਂ ਤੇ ਯਾਰ ਚੱਲਦਾ ਹੋ।
ਕੀ ਬਾਤ ਹੈ ਜੀ। ਅੱਛਾ Harpreet, ਤੁਹਾਡੇ ਕਿੰਨੇ Song ਜਿਹੜੇ ਗਾਣੇ ਰਿਕਾਰਡ ਹੋਏ ਆ?
ਸਰ ਹੁਣ ਤੱਕ ਜੀ ਆਪਾਂ 3 ਗਾਣੇ ਔਰ ਇੱਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸ਼ਬਦ ਰਿਕਾਰਡ ਕਰ ਚੁੱਕੇ ਹਾਂ ਜੀ, ਜਿਨ੍ਹਾਂ ਵਿੱਚੋਂ 2 ਸੋਲੋ ਗੀਤ ਸੀਗੇ ਆਪਣੇ, ਇੱਕ ਡਿਊਟ ਗੀਤ IELTS, ਜਿਨ੍ਹਾਂ ਨੂੰ ਸਰੋਤਿਆਂ ਨੇ ਮਨਾ ਮੋਹੀ ਬਹੁਤ ਸਾਰਾ ਪਿਆਰ ਬਖਸ਼ਿਆ ਜੀ।
ਅੱਛਾ ਅੱਛਾ ਜੀ, ਜਿਹੜਾ ਤੁਸੀਂ ਪਹਿਲਾ ਗਾਣਾ ਰਿਕਾਰਡ ਹੋਇਆ ਸੌਖਾ ਹੀ ਹੋ ਗਿਆ ਸੀ ਕਿ ਮਿਹਨਤ ਕਰਨੀ ਪਈ?
ਦੇਖੋ ਜੀ, ਹੁਣ ਨਵਾਂ ਨਵਾਂ ਕੋਈ ਵੀ ਆਪਾਂ ਕਿਸੇ ਮੰਜ਼ਿਲ ਵੱਲ ਤੁਰਾਂਗੇ, ਇੱਕ ਵਾਰ ਤਾਂ ਮੁਸੀਬਤਾਂ ਦਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ, ਪਰ ਹੌਲੀ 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 ਜਿੱਦਾਂ ਕਹਿੰਦੇ ਰੱਬ ਆਪੇ ਹੌਲੀ ਹੌਲੀ ਬਾਂਹ ਫੜਦਾ ਜਾਂਦਾ।
ਅੱਛਾ, ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ, ਅਸੀਂ ਵੀ ਇੰਟਰਵਿਊ ਕੀਤੇ ਨੇ, ਕਹਿੰਦੇ ਚ ਫਰੋਡ ਬਹੁਤ ਹੁੰਦੇ ਆ ਜੀ ਇਸ ਲਾਈਨ 'ਚ, ਵਿੱਚ ਬੰਦੇ ਪੈਸੇ ਲੈ ਜਾਂਦੇ ਆ, ਰਿਕਾਰਡ ਗਾਣੇ ਰਿਕਾਰਡ ਕੈਸਟ ਦੇ ਜਾਂਦੇ ਆ, ਪੋਸਟਰ ਦੇਖ ਕੇ ਕਹਿੰਦੇ ਗਾਣਾ ਰਿਕਾਰਡ ਹੋ ਗਿਆ, ਪੈਸੇ ਲੈ ਜਾਂਦੇ ਆ।
ਇਹਦੇ 'ਚ ਇਦਾਂ ਹੀ ਹੁੰਦਾ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ ਸਰ। ਇਹਦੇ 'ਚ ਇਦਾਂ ਜੀ ਧੋਖੇ ਧੜੀਆਂ ਬਹੁਤ ਅੱਜ ਕੱਲ੍ਹ ਜੋ ਨਵੇਂ ਆਰਟਿਸਟ ਆ ਰਹੇ ਆ ਨਾ ਮੇਰੇ ਭੈਣ ਭਰਾ, ਮੈਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਬੇਨਤੀ ਕਰੂੰਗਾ ਇਹਨਾਂ ਧੋਖੇਬਾਜ਼ਾਂ ਤੋਂ ਬਚ ਕੇ। ਸੋ ਮੈਨੂੰ ਵੀ ਧੋਖੇਬਾਜ਼ ਮਿਲੇ ਆ ਜੀ, ਬਿਲਕੁਲ ਮਿਲੇ ਆ ਜੀ।
ਅੱਛਾ ਜੀ, ਕੋਈ ਐਕਸਪੀਰੀਅੰਸ ਤੁਹਾਡਾ ਹੋਇਆ ਹੋਵੇਗਾ, ਸਾਂਝਾ ਕਰੋ ਸਾਡੇ ਦਰਸ਼ਕਾਂ ਨੂੰ,
ਕਾਫੀ ਸਾਰਾ ਐਕਸਪੀਰੀਅੰਸ ਲੰਮਾ ਜੀ, ਜਿੱਦਾਂ ਫਿਰ ਆਪਾਂ ਲੰਮੀਆਂ ਲੰਮੀਆਂ ਗੱਲਾਂ ਕਰੀਏ ਕਾਫੀ ਸਾਰੀਆਂ ਗੱਲਾਂ ਹੋ ਜਾਣਗੀਆਂ।
ਕੋਈ ਸ਼ੋਰਟ ਵਿੱਚ ਹੋ ਜਾਵੇ ਕੋਈ।
ਧੋਖੇ ਦੇਖੋ ਜੀ ਮੇਰੇ ਨਾਲ ਵੀ ਕਾਫੀ ਹੋਏ ਆ, ਪੈਸੇ ਲਏ ਆ ਸਿਖਾਉਣ ਵਾਲਿਆਂ ਨੇ, ਕੁਛ ਖਾਨੇ ਨਹੀਂ ਪਾਇਆ।
ਠੀਕ ਹੈ, ਠੀਕ ਹੈ।
ਸੋ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਮੇਰੇ ਉਸਤਾਦ ਮਨਜਿੰਦਰ ਤਨੇਜਾ ਜੀ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਲੈ ਕੇ ਆਂਦਾ, ਬਰੀਕੀਆਂ ਸਿਖਾਈਆਂ, ਹਾਰਮੋਨੀਅਮ ਦੀਆਂ ਬਰੀਕੀਆਂ ਦੱਸੀਆਂ। ਸੋ ਅੱਜ ਉਹਨਾਂ ਦੀ ਬਦੌਲਤ ਮੈਂ ਇੱਥੋਂ ਤੱਕ ਪਹੁੰਚਿਆ ਜੀ।
ਤੇ ਇਸ ਲਾਈਨ 'ਚ ਕੰਪੀਟੀਸ਼ਨ ਕਿੰਨਾ ਕੁ ਸਿੰਗਿੰਗ ਲਾਈਨ 'ਚ?
ਕੰਪੀਟੀਸ਼ਨ ਦੇਖੋ ਜੀ, ਅੱਜ ਦੇ ਟਾਈਮ 'ਚ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ ਜੀ। ਅੱਜ ਤੋਂ 5 7 ਸਾਲ 10 ਸਾਲ ਪਿੱਛੇ ਚੱਲ ਜਾਈਏ, ਕੰਪੀਟੀਸ਼ਨ ਬਹੁਤ ਘੱਟ ਸੀ। ਉਦੋਂ ਸੋਸ਼ਲ ਮੀਡੀਆ ਦਾ ਟਾਈਮ ਨਹੀਂ ਸੀ, YouTube ਦਾ ਟਾਈਮ ਨਹੀਂ ਸੀ। ਅੱਜ ਕੱਲ੍ਹ ਦੇਖੋ ਤੁਸੀਂ ਸੋਸ਼ਲ ਮੀਡੀਆ ਦਾ ਟਾਈਮ ਹੈ ਜੀ, YouTube ਚੱਲ ਰਿਹਾ, Instagram ਚੱਲ ਰਹੇ ਆ, ਹਨਾ। ਅੱਜ ਕੱਲ੍ਹ ਤਾਂ ਆਪਣੀ ਰੀਲ ਪਾਓ, ਨਾਲ ਦੀ ਨਾਲ ਵਾਇਰਲ ਹੋ ਜਾਂਦੇ। ਉਸ ਟਾਈਮ 'ਚ ਅੱਜ ਤੋਂ 8-10 ਸਾਲ ਪਿੱਛੇ ਜਾਈਏ, ਕੋਈ ਵਾਇਰਲ ਹੋਣ ਦਾ ਰਸਤਾ ਨਹੀਂ ਮਿਲਦਾ ਸੀ। ਅੱਜ ਸੋ ਆਰਟਿਸਟਾਂ ਨੂੰ ਬਹੁਤ ਵਧੀਆ ਰਸਤਾ ਮਿਲ ਰਿਹਾ। ਸੋ ਮੈਂ ਸਾਰਿਆਂ ਨੂੰ ਇਹੀ ਕਹੂੰਗਾ, ਆਪਣਾ ਆਪਣਾ ਜੋ ਵੀ ਹੁਨਰ ਹੈ ਤੁਹਾਡੇ ਅੰਦਰ ਜ਼ਰੂਰ ਪੇਸ਼ ਕਰੋ।
ਨਹੀਂ, ਮਤਲਬ ਕਹਿ ਸਕਦੇ ਹਾਂ ਕਿ ਆਪਾਂ ਪਿਛਲੇ ਟਾਈਮ ਨਾਲੋਂ ਅੱਜ ਦੇ ਟਾਈਮ ਦੇ ਵਿੱਚ ਅੱਗੇ ਵਧਣਾ ਆਸਾਨ ਹੋ ਗਿਆ ਸੋਸ਼ਲ ਮੀਡੀਆ ਕਰਕੇ।
ਆਸਾਨ ਹੋ ਗਿਆ ਜੀ, ਬਿਲਕੁਲ ਜੀ, ਬਿਲਕੁਲ ਆਸਾਨ ਹੈ, ਜੇਕਰ ਆਪਾਂ ਉਹਨੂੰ ਸਹੀ ਢੰਗ ਤਰੀਕੇ ਨਾਲ ਕਰਾਂਗੇ ਤਾਂ।
ਸਹੀ ਦਿਸ਼ਾ ਵੱਲ ਕਦਮ ਰੱਖਿਆ ਜਾਵੇ ਤਾਂ।
ਜੀ ਜੀ ਜੀ, ਬਿਲਕੁਲ ਜੀ।
ਠੀਕ ਹੈ ਜੀ। ਅੱਛਾ, ਤੁਹਾਡਾ ਪਹਿਲਾ ਗਾਣਾ ਜਿਹੜਾ ਰਿਕਾਰਡ ਹੋਇਆ ਤੇ ਉਹਦੇ ਕੁਝ ਲਾਈਨਾਂ, ਚਾਰ ਲਾਈਨਾਂ ਹੋ ਜਾਣ ਦਰਸ਼ਕਾਂ।
ਇੱਕ ਸਭ ਤੋਂ ਪਹਿਲਾਂ ਗਾਣਾ ਆਪਣਾ ਰਿਕਾਰਡ ਹੋਇਆ ਜੀ ਡਾਲਰ ਵਰਸਿਸ ਲਵ, ਇੱਕ ਸੈਡ ਗੀਤ ਸੀਗਾ ਜੀ। ਸੋ ਉਹਦੀਆਂ ਮੈਂ ਦੋ ਲਾਈਨਾਂ ਪੇਸ਼ ਕਰਦਾ ਜੀ।
ਠੀਕ।
ਨੀ ਤੂੰ ਡਾਲਰਾਂ ਤੇ ਡੁੱਲ ਗਈ, ਸਾਨੂੰ ਪਲਾਂ ਵਿੱਚ ਭੁੱਲ ਗਈ। ਨੀ ਤੂੰ ਡਾਲਰਾਂ ਤੇ ਡੁੱਲ ਗਈ, ਸਾਨੂੰ ਪਲਾਂ ਵਿੱਚ ਭੁੱਲ ਗਈ। ਤੇਰੇ ਸ਼ਹਿਰ ਵਿੱਚੋਂ ਮੁੜਿਆ ਮੈਂ ਰੋਂਦਾ ਵੈਰ ਨੇ, ਤੇਰੇ ਸ਼ਹਿਰ ਵਿੱਚੋਂ ਮੁੜਿਆ ਮੈਂ ਰੋਂਦਾ ਵੈਰ ਨੇ। ਦੱਸ ਮੇਰੇ ਨਾਲ ਚੰਗਾ ਕੀ ਏ ਹੋਇਆ ਵੈਰ ਨੇ, ਦੱਸ ਮੇਰੇ ਨਾਲ ਚੰਗਾ ਕੀ ਏ ਹੋਇਆ ਵੈਰ ਨੇ। ਮੈਨੂੰ ਫੋਨ ਉੱਤੇ ਕਹਿੰਦੀ ਸੀ ਤੂੰ ਤੇਰੀਆਂ ਮੈਂ ਤੇਰੀਆਂ, ਹੁਣ ਕਿੱਥੇ ਗਈਆਂ ਦਿੱਤੀਆਂ ਜੋ ਤੇਰੀਆਂ ਦਲੇਰੀਆਂ। ਬੋਲ ਇੱਕ ਵੀ ਨਾ ਬੋਲਿਆ ਮੈਂ ਮੰਦਾ ਵੈਰ ਨੇ, ਦੱਸ ਮੇਰੇ ਨਾਲ ਚੰਗਾ ਕੀ ਏ ਹੋਇਆ ਵੈਰ ਨੇ, ਦੱਸ ਮੇਰੇ ਨਾਲ ਚੰਗਾ ਕੀ ਏ ਹੋਇਆ ਵੈਰ ਨੇ, ਨੀ ਚੰਗਾ ਹੋਇਆ ਵੈਰ ਨੇ।
ਕੀ ਬਾਤ ਹੈ, ਕੀ ਬਾਤ। ਅੱਛਾ, ਇੱਕ ਚੀਜ਼ ਹੋਰ ਸੀਗੀ, ਪਿੰਡ ਵਾਲੇ ਮਤਲਬ ਕਿ ਪਿੰਡ ਵਿੱਚ ਕਿੰਨਾ ਕੁ ਤੁਹਾਨੂੰ ਸਹਿਯੋਗ ਮਿਲਿਆ? ਮਤਲਬ ਕਿ ਕਈ ਵਾਰ ਦੇਖਿਆ ਕਿ ਬੰਦੇ ਕਲਾਕਾਰ ਹੁੰਦੇ ਆ, ਗੁਣ ਵੀ ਹੁੰਦੇ ਆ, ਲੇਕਿਨ ਪਿੰਡ ਦੇ ਵਿੱਚ ਸਪੋਰਟ ਨਹੀਂ ਮਿਲਦੀ।
ਦੇਖੋ ਜੀ, ਪਿੰਡ ਵੱਲੋਂ ਮੈਨੂੰ ਬਹੁਤ ਵਧੀਆ ਸਪੋਰਟ ਹੈ ਜੀ, ਮਾਲਕ ਦੀ ਮਿਹਰ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ। ਸੋ ਮੈਂ ਆਸ ਕਰਦਾ ਇਹ ਮਿਹਰ ਇਸੇ ਤਰ੍ਹਾਂ ਹੀ ਬਣੀ ਰਹੂਗੀ।
ਠੀਕ ਹੈ।
ਪਿੰਡ ਵੱਲੋਂ ਮੈਨੂੰ ਪੂਰੇ ਨਗਰ ਦਾ ਜੀ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਅੱਛਾ, ਤੁਸੀਂ ਕਦੀ ਸਟੇਜਾਂ ਵੀ ਸਾਂਝੀਆਂ ਕੀਤੀਆਂ, ਸਟੇਜਾਂ ਅਖਾੜੇ ਵਗੈਰਾ ਲਗਾਏ ਤੁਸੀਂ ਮਿਲੇ?
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਉਹਦੇ ਵਿੱਚ ਤਾਂ ਜੋੜੀਆਂ ਦਾ ਹੁੰਦਾ ਕਿ ਟ੍ਰੈਂਡ ਚੱਲਦਾ ਅੱਜ ਕੱਲ੍ਹ, ਜਿਵੇਂ ਅਸੀਂ ਇੰਟਰਵਿਊ ਕੀਤੀਆਂ ਜੋੜੀਆਂ ਦਾ ਕਾਫੀ ਚਰਚਾ ਰਹੀ ਹੈ।
ਓਕੇ ਜੀ, ਓਕੇ ਸਰ। ਇਸ ਤਰ੍ਹਾਂ ਜੀ ਮੈਂ ਪਹਿਲਾਂ ਸੋਲੋ ਹੀ ਕੰਮ ਕਰਦਾ ਸੀਗਾ ਜੀ। ਬਾਅਦ ਚੋਂ ਫਿਰ ਸਰੋਤਿਆਂ ਦੀ, ਦਰਸ਼ਕਾਂ ਦੀ ਇੱਕ ਮੰਗ ਸੀ, ਤੁਸੀਂ ਡਿਊਟ ਕਿਉਂ ਨਹੀਂ ਕਰਦੇ ਕੰਮ?
ਹੂੰ
ਜਿਹੜਾ ਆਪਣਾ ਇੱਧਰ ਦਾ ਏਰੀਆ ਨਾ ਜੀ, ਖਾਸ ਕਰਕੇ ਔਰ ਮਾਲਵਾ ਆਪਣਾ ਏਰੀਆ ਨਾ ਜਿਹੜਾ ਪੈਂਦਾ, fazilka, ਫਿਰੋਜ਼ਪੁਰ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਇਹ ਏਰੀਆ ਜ਼ਿਆਦਾ ਜੋੜੀ ਨੂੰ ਪਸੰਦ ਕੀਤੀ ਜਾਂਦੀ ਹੈ ਜੀ।
ਹੂੰ ਹਾਂਜੀ, ਬਿਲਕੁਲ ਬਿਲਕੁਲ।
ਸੋਲੋ ਨੂੰ ਵੀ ਮੈਂ ਇਹ ਨਹੀਂ ਕਹਿੰਦਾ ਵੀ ਪਸੰਦ ਨਹੀਂ ਕਰਦੇ, ਕਰਦੇ ਜ਼ਰੂਰ ਹੈ ਜੀ, ਪਰ ਜ਼ਿਆਦਾ ਉਹ ਜੋੜੀ ਨੂੰ ਲਾਈਕ ਕਰਦੇ ਆ। ਉਹ ਵਿੱਚ ਕਹਿ ਦਿੰਦੇ ਆ ਤੁਸੀਂ ਸੋਲੋ ਵੀ ਸੁਣਾਓ ਔਰ ਦੁਗਾਣਾ ਵੀ ਸੁਣਾਓ, ਦੋਨੋਂ ਰੰਗ ਚਾਹੁੰਦੇ ਹੁੰਦੇ ਆ ਸਰੋਤੇ।
ਦੁਗਾਣਾ ਵੀ ਸੁਣਾਓ।
ਸੋ ਉਹਨਾਂ ਦੀ ਸਪੈਸ਼ਲ ਤੌਰ ਤੇ ਜਿਹੜੀ ਮੰਗ ਦੇਖੀ ਜਾਂਦੀ ਹੈ ਜੀ, ਫਿਰ ਉਹਨਾਂ ਨੂੰ ਪੂਰੀ ਕੀਤੀ ਜਾਂਦੀ ਹੈ। ਸੋ ਇਸੇ ਤਰ੍ਹਾਂ ਮੈਂ ਵੀ ਹੁਣ ਅਸੀਂ ਡਿਊਟ ਦਾ ਕੰਮ ਕਰ ਰਹੇ ਹਾਂ ਜੀ, ਔਰ ਨਵੇਂ ਗਾਣੇ ਵੀ ਬਹੁਤ ਜਲਦੀ ਲੈ ਕੇ ਆ ਰਹੇ ਹਾਂ, ਜਿਨ੍ਹਾਂ ਦੀ ਤਿਆਰੀ ਚੱਲ ਰਹੀ ਹੈ ਜੀ।
ਅੱਛਾ, ਤੇ ਜੋੜੀਦਾਰ ਕੌਣ ਹੈ ਤੁਹਾਡੇ ਨਾਲ?
ਜੋੜੀਦਾਰ ਇਸ ਟਾਈਮ ਜੀ ਮੇਰੇ ਨਾਲ ਮੈਡਮ ਕਮਲ ਸ਼ੇਰਗਿੱਲ ਜੀ, ਜੋ ਮੇਰੇ ਨਾਲ ਸਟੇਜਾਂ ਤੇ ਆਪਣਾ ਸਾਥ ਨਿਭਾ ਰਹੇ ਨੇ ਜੀ।
ਠੀਕ ਹੈ, ਠੀਕ ਹੈ ਜੀ। ਬਾਈ ਜੀ, ਅਕਸਰ ਇਹ ਦੇਖਿਆ ਜਾਂਦਾ ਕਿ ਜਿਹੜੇ ਮਾਤਾ ਪਿਤਾ ਨਾ, ਉਹ ਬੱਚੇ ਨੂੰ ਪੜ੍ਹਾਈ ਵੱਲ ਜ਼ਿਆਦਾ ਜ਼ੋਰ ਦਿੰਦੇ, ਕੋਈ ਡਾਕਟਰ ਬਣਾਉਣ ਨੂੰ, ਇੰਜੀਨੀਅਰ ਬਣਾਉਣ ਨੂੰ, ਠੀਕ ਹੈ।
ਜੀ ਜੀ ਜੀ,
ਉਹ ਤੁਹਾਨੂੰ ਤੁਹਾਡੇ ਘਰ ਵਿੱਚ ਕਿਹੋ ਜਿਹਾ ਮਾਹੌਲ ਮਿਲਿਆ ਕਿ ਮਾਤਾ ਪਿਤਾ ਨੇ ਕਦੀ ਨਹੀਂ ਟੋਕਿਆ ਕਿ ਹਾਂ ਵੀ ਬੇਟਾ ਪੜ੍ਹ ਲੈ, ਗਾਇਕੀ ਵਾਲੇ ਕਿਹੜੇ ਹੋਰ ਕੰਮਾਂ ਨੂੰ ਪੈ ਗਏ?
ਓਕੇ ਜੀ। ਮੈਨੂੰ ਜੀ ਸ਼ੁਰੂ ਤੋਂ ਘਰਦਿਆਂ ਦੀ ਸਭ ਤੋਂ ਵੱਡੀ ਸਪੋਰਟ ਰਹੀ ਹੈ।
ਅੱਛਾ ਜੀ।
ਇਹ ਖਾਸ ਕਰਕੇ ਇਸ ਗਾਇਕੀ ਲਾਈਨ 'ਚ ਤੁਸੀਂ ਆਉਣਾ ਜਾਂ ਐਕਟਿੰਗ ਲਾਈਨ 'ਚ ਜਾਣਾ ਜਾਂ ਮਾਡਲਿੰਗ ਲਾਈਨ 'ਚ ਜਾਣਾ, ਤਾਂ ਸਭ ਤੋਂ ਪਹਿਲਾਂ ਚਾਹੇ ਕੁੜੀ ਹੈ ਚਾਹੇ ਮੁੰਡਾ, ਇਹਨਾਂ ਨੂੰ ਘਰਦਿਆਂ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਹੈ ਜੀ। ਸੋ ਮੇਰੇ ਡੈਡੀ ਜੀ ਸ਼੍ਰੀ ਰੇਸ਼ਮ ਲਾਲ ਗੰਗੜ ਜੀ ਔਰ ਮੇਰੀ ਮਾਤਾ ਜੀ ਕਮਲਜੀਤ ਕੌਰ ਜੀ, ਜਿਨ੍ਹਾਂ ਦਾ ਮੈਨੂੰ ਬਹੁਤ ਜ਼ਿਆਦਾ ਘਰੋਂ ਸਪੋਰਟ ਰਹੀ ਹੈ।
ਕਦੀ ਟੋਕਿਆ ਨਹੀਂ ਇਹਨਾਂ ਨੇ?
ਨਹੀਂ ਨਹੀਂ ਜੀ, ਬਿਲਕੁਲ ਨਹੀਂ।
ਅੱਛਾ ਜੀ।
ਮੈਂ ਆਪਣਾ ਰਿਆਜ਼ ਕਰਾਂ, ਗਾਵਾਂ, ਬਾਹਰ ਅੰਦਰ ਆਵਾਂ, ਆਪਣੇ ਕੰਮ ਨਾਲ ਰਿਲੇਟਡ ਕੋਈ ਵੀ ਕੰਮ ਆ, ਤੇ ਮੈਨੂੰ ਕਿਸ ਤਰ੍ਹਾਂ ਦੀ ਕੋਈ ਰੋਕਟਾਮ ਨਹੀਂ ਹੈ ਜੀ।
ਐਕਸਪੀਰੀਅੰਸ ਜਿਹੜਾ ਕਿ ਦਰਸ਼ਕਾਂ ਨਾਲ, ਸਾਡੇ ਸਰੋਤਿਆਂ ਨਾਲ ਸਾਂਝਾ ਕਰਨ ਵਾਲਾ ਹੋਵੇ, ਜ਼ਿੰਦਗੀ 'ਚ ਘਟਿਆ ਹੋਵੇ।
ਜੀ। ਜ਼ਿੰਦਗੀ 'ਚ ਸਰੋਤਿਆਂ ਨਾਲ ਕਾਫੀ ਸਾਰੇ ਐਕਸਪੀਰੀਅੰਸ ਹੋਏ ਆ ਜੀ। ਜ਼ਿੰਦਗੀ 'ਚ ਚੱਲਦੇ ਰਹਿੰਦੇ ਆ, ਜ਼ਿੰਦਗੀ ਹੈ ਹੀ ਐਕਸਪੀਰੀਅੰਸ ਦੀ ਆ ਸਾਰੀ। ਕਾਫੀ ਸਾਰੇ ਧੋਖੇ ਧੜੀਆਂ ਹੋਈਆਂ ਇਸ ਕੰਮ 'ਚ। ਪਹਿਲਾਂ ਪਹਿਲਾਂ ਨਵੇਂ ਨਵੇਂ ਸਿੱਖਣ ਲੱਗੇ, ਚਲੋ ਕਿਸੇ ਕੋਲੇ ਚਲੇ ਗਏ ਸਿੱਖਣ, ਯਾਰ ਸਿਖਾ ਦਿਓ ਸਾਨੂੰ, ਅਸੀਂ ਵੀ ਆ ਹਾਰਮੋਨੀਅਮ ਚਲਾ ਕੇ ਵੇਖ ਲਈਏ, ਅਸੀਂ ਵੀ ਕੋਈ ਮਤਲਬ ਇਹਦੇ ਬਾਰੇ ਨੌਲੇਜ ਖੱਟ ਲਈਏ।
ਅੱਛਾ। ਹਾਂ, ਕੰਮ ਅੱਗੇ ਵਧਾ ਲਈ ਥੋੜਾ ਜਿਹਾ।
ਦੇਖੋ ਜੀ, ਸਿੱਖਣ ਗਏ ਆ, ਪੰਜਾਬੀ 'ਚ ਕਹੀਏ ਵੀ ਉਹਨਾਂ ਨੇ ਪੱਲੇ ਕੁਛ ਨਹੀਂ ਪਾਇਆ।
ਅੱਛਾ।
ਕੁਝ ਆਪਣਾ ਸਾਡਾ ਨਿਆਣਾਪਨ ਸੀ, ਸਾਨੂੰ ਪਤਾ ਨਹੀਂ ਸੀ ਵੀ ਇਦਾਂ ਕੰਮ ਸਿੱਖਣਾ, ਅੱਗੇ ਇਦਾਂ ਇਹਨੂੰ ਉਹਨਾਂ ਨੂੰ ਦੱਸਣਾ ਚਾਹੀਦਾ ਆ। ਬਸ ਸਾਡਾ ਨਿਆਣਾਪਨ ਇਹ ਸੀ, ਇੱਕੋ ਇੱਕ ਅੰਦਰ ਜਨੂਨ ਸੀ ਸਾਡੇ ਵੀ ਸਿੱਖਣਾ ਸਿੱਖਣਾ ਸਿੱਖਣਾ। ਪਰ ਅੱਗੋਂ ਚਲੋ ਸਿਖਾਉਣ ਵਾਲੇ ਧੋਖਾ ਕਰ ਗਏ, ਚਲੋ ਗੱਲ ਵੱਖਰੀ ਹੈ ਜੀ।
ਜਨੂਨ ਹੈਗਾ ਸੀ ਕੁਝ ਕਰਨ ਦਾ, ਸਿੱਖਣ ਦਾ।
ਬਿਲਕੁਲ ਜੀ ਬਿਲਕੁਲ, ਜਨੂਨ ਸੀ ਤਾਂ ਹੀ ਅੱਜ ਇੱਥੋਂ ਤੱਕ ਪਹੁੰਚੇ ਆ ਜੀ।
ਪਰ ਗੁਰੂ ਮਤਲਬ ਕਿ ਉਸ ਸਮੇਂ ਜੋ ਨਵੇਂ ਨਵੇਂ ਮਿਲਿਆ ਨਹੀਂ ਢੰਗ ਦਾ ਕਿ ਸਹੀ ਸਹੀ ਰਸਤਾ ਨਹੀਂ ਪਾਇਆ।
ਨਹੀਂ ਮਿਲਿਆ ਜੀ, ਨਹੀਂ, ਸਹੀ ਰਸਤਾ ਨਹੀਂ ਮਿਲਿਆ ਜੀ। ਗਏ ਆ, ਕਾਫੀ ਸਾਰਾ ਟਾਈਮ ਵੀ ਬਰਬਾਦ ਕੀਤਾ, 1.5-2 ਸਾਲ ਜ਼ਿੰਦਗੀ ਦੇ, ਕੀਮਤੀ ਸਾਲ ਜਿਹੜੇ ਕਹਿੰਦੇ ਆਪਾਂ, ਕਾਫੀ ਸਾਰੇ ਬਰਬਾਦ ਵੀ ਕੀਤੇ ਆ ਜ਼ਿੰਦਗੀ ਦੇ ਇਸ ਕੰਮ 'ਚ। ਮੈਂ ਉਹ ਚਲੋ ਸਾਰਾ ਕੁਝ ਛੱਡੋ ਤੁਸੀਂ ਹੁਣ ਜੋ ਵੀ ਹੈ, ਰੱਬ ਮਿਹਰ ਕਰੇ ਉਹਨਾਂ ਤੇ ਵੀ।
ਅੱਛਾ ਬਾਈ ਜੀ, ਅਸਲ 'ਚ ਨਾ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਆਪਣੇ ਏਰੀਏ 'ਚ ਨਾ ਗਾਈਡਨੈਸ ਨਹੀਂ ਲੋਕ ਸਹੀ ਕਰਦੇ ਢੰਗ ਨਾਲ।
ਗਾਈਡਨੈਸ ਜੀ ਦੇਖੋ, ਗਾਈਡਨੈਸ ਦੇ ਨਾਂ ਤੇ ਇੱਥੇ ਠੱਗੀਆਂ ਹੋ ਰਹੀਆਂ, ਠੱਗੀਆਂ ਹੋ ਰਹੀਆਂ ਜੀ।
ਬਿਲਕੁਲ।
ਨਵੇਂ ਆਰਟਿਸਟ ਦਾ ਇੱਕ ਅੰਦਰ ਜਨੂਨ ਹੁੰਦਾ ਵੀ ਮੈਂ ਇੱਕ ਆਪਦਾ ਗਾਣਾ ਕਰਨਾ, ਰਿਕਾਰਡ ਕਰਨਾ, ਮੈਂ ਵੀ ਸਰੋਤਿਆਂ ਦੇ ਸਾਹਮਣੇ ਆਉਣਾ।
ਬਿਲਕੁਲ ਜੀ।
ਉਹਨਾਂ ਨੂੰ ਕੀ ਮਿਲਦਾ ਜੀ? ਮਾੜੇ ਉਸਤਾਦ ਮਿਲ ਜਾਂਦੇ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮਾੜੇ ਉਸਤਾਦ ਮਿਲ ਜਾਂਦੇ ਆ ਜਿਹੜੇ ਰੱਬ ਕਿਸੇ ਨੂੰ ਨਾ ਮਿਲਾਵੇ, ਦੁਸ਼ਮਣ ਨੂੰ ਵੀ ਨਾ ਮਿਲਾਵੇ।
ਠੀਕ ਹੈ। ਠੀਕ ਹੈ।
ਮਾੜੇ ਉਸਤਾਦ ਮਿਲ ਜਾਂਦੇ ਆ, ਕਹਿ ਦਿੰਦੇ ਲਿਆਓ ਜੀ 20,000 ਰੁਪਇਆ, ਤੁਹਾਡਾ ਗਾਣਾ ਰਿਕਾਰਡ ਕਰਾ ਦਿੰਦੇ ਆ। ਇੱਥੋਂ 20,000 ਰੁਪਇਆ ਪਾ ਕੇ ਜੇਬ 'ਚ, ਗੱਡੀ 'ਚ ਤੇਲ ਪਵਾ ਕੇ ਜੀ ਲੈ ਜਾਂਦੇ, ਚੱਲ ਲੁਧਿਆਣੇ ਤੇ ਚੱਲ ਬਠਿੰਡੇ ਤੇ ਚੱਲ ਫਰੀਦਕੋਟ ਲੈ ਜਾਂਦੇ ਆ ਜੀ। ਉੱਥੇ ਲਿਜਾ ਕੇ ਗਾਣਾ ਵੀ ਰਿਕਾਰਡ ਹੋ ਜਾਂਦਾ, ਸਭ ਕੁਝ ਹੋ ਜਾਂਦਾ। ਉੱਥੇ ਕੀ ਕਰਦੇ ਆ, ਜਦੋਂ ਗਾਣੇ ਦਾ ਫੀਸ ਜਿਹੜੀ ਹੁੰਦੀ ਆ, ਅੱਗੋਂ ਜਿਹੜੇ ਮਿਊਜ਼ਿਕ ਡਾਇਰੈਕਟਰ ਉਸਤਾਦ ਲੋਕ ਬੈਠੇ ਹੁੰਦੇ ਆ, ਉਹਨਾਂ ਨੂੰ ਕੀ ਮਿਲਦਾ? 3000, 4000, 5000, 10-10, 15-15 ਹਜ਼ਾਰ ਰੁਪਇਆ ਇੱਥੇ ਆਪਣੀ ਜੇਬਾਂ 'ਚ ਪਾਏ ਜਾਂਦੇ ਆ ਜੀ ਨਵੇਂ ਆਰਟਿਸਟਾਂ ਤੋਂ।
ਅੱਛਾ। ਅੱਛਾ, ਵਿਚੋਲੀਆ ਹੈ ਪਹਿਲੇ ਦੇ ਖਰੇ।
ਵਿਚੋਲਗਿਰੀ, ਵਿਚੋਲਗਿਰੀ।
ਠੀਕ ਹੈ,
ਪਰ ਵਿਚੋਲਗਿਰੀ ਆਪਾਂ ਇਹ ਨਹੀਂ ਕਹਿੰਦੇ ਨਾ ਲਓ ਤੁਸੀਂ, 1000, 2000, 4000 ਲੈ ਲਓ, ਆਪਣੀ ਇਨਕਮ ਜਿਹੜੀ ਬਣਦੀ ਲੈ ਲਓ, ਬਣਦਾ ਹੱਕ ਲਓ।
ਬਣਦਾ ਹੱਕ ਲੈ ਲਓ ਆਪਦਾ।
ਇਹਦਾ ਮਤਲਬ ਇਹ ਤਾਂ ਨਹੀਂ ਨਾ ਕੋਈ 15-15, 20-20 ਹਜ਼ਾਰ ਰੁਪਇਆ, 10-10, 12-12 ਹਜ਼ਾਰ ਰੁਪਇਆ ਇੱਕ ਗਾਣੇ ਪਿੱਛੋਂ ਤੁਸੀਂ ਕੱਢੀ ਜਾਓ, ਉਹਦਾ ਫਿਊਚਰ ਖਰਾਬ ਹੋ ਰਿਹਾ ਜੀ ਬੱਚੇ ਦਾ।
ਬਿਲਕੁਲ ਬਿਲਕੁਲ।
ਬੱਚਾ ਇੱਕ ਵਾਰੀ ਮਾਂਜਿਆ ਜਾਂਦਾ ਜੀ, ਪੰਜਾਬੀ 'ਚ ਕਹੀਏ, ਬੱਚਾ ਜਦੋਂ ਮਾਂਜਿਆ ਗਿਆ ਅਗਲੀ ਵਾਰੀ ਅਗਲਾ ਗਾਣਾ ਕਰਨ ਦਾ ਨਾਂ ਨਹੀਂ ਲੈਂਦਾ।
ਹੂੰ ਹੂੰ
ਇਹਨਾਂ ਕਾਰਨਾਂ ਕਰਕੇ ਆਪਣੇ ਜਲਾਲਾਬਾਦ fazilka ਦੇ ਇੱਥੋਂ ਦੇ ਨਾ ਇੰਨੇ ਇੰਨੇ ਏਰੀਏ ਦੇ ਆਰਟਿਸਟ ਅੱਗੇ ਨਹੀਂ ਵੱਧ ਪਾਉਂਦੇ।
ਬਿਲਕੁਲ ਜੀ, ਬਿਲਕੁਲ।
ਸੋ ਮੈਂ ਫਿਰ ਇੱਕ ਵਾਰੀ ਤਹਿ ਦਿਲ ਤੋਂ ਧੰਨਵਾਦ ਕਰਦਾ ਮੇਰੇ ਉਸਤਾਦ ਜੀ ਮਨਜਿੰਦਰ ਤਨੇਜਾ ਜੀ, ਜਿਨ੍ਹਾਂ ਨੇ ਮੈਨੂੰ ਇੱਕ ਬਹੁਤ ਹੀ ਵਧੀਆ ਰਸਤੇ ਤੇ ਲੈ ਕੇ ਆਂਦਾ, ਇੱਕ ਜਿਵੇਂ ਕਹਿੰਦੇ ਵੀ ਦਲਦਲ ਦੇ ਵਿੱਚੋਂ ਕੱਢ ਕੇ ਬਾਹਰ ਲੈ ਕੇ ਆਂਦਾ ਮੈਨੂੰ। ਅੱਜ ਮੈਂ ਜੋ ਵੀ ਆ ਉਹਨਾਂ ਦੇ ਸਿਰ ਤੇ ਹਾਂ ਜੀ।
ਨਹੀਂ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਨਾ ਅਸੀਂ ਵੀ ਜੋ fazilka ਦੇ ਫਨਕਾਰ ਪ੍ਰੋਗਰਾਮ ਸ਼ੁਰੂ ਕੀਤਾ ਹੈ ਤਾਂ ਅਸੀਂ ਵੀ ਮਿਲੇ ਹਾਂ ਕਲਾਕਾਰਾਂ ਨੂੰ। ਉਹ ਇਹ ਗੱਲ ਕਹਿੰਦੇ ਆ ਕਿ ਆਪਣੇ ਏਰੀਏ 'ਚ ਬਹੁਤ ਸੁਰੀਲੇ ਕਲਾਕਾਰ ਆ, ਬਹੁਤ ਸੁਰੀਲੇ ਕਲਾਕਾਰ ਆ।
ਜੀ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ,
ਕਈ ਹੈਗੇ ਆ, ਕਈ ਵਿਚਾਰੇ ਗਰੀਬੀ ਕਰਕੇ ਖਤਮ ਹੋ ਗਏ, ਕਈ ਅੱਜ ਧੋਖਿਆ ਕਰਕੇ ਖਤਮ ਹੋ ਗਏ।
ਧੋਖਿਆਂ ਕਰਕੇ ਖਤਮ ਹੋ ਗਏ ਜੀ। ਬਿਲਕੁਲ ਜੀ ਬਿਲਕੁਲ, ਧੋਖੇ ਹੀ ਉਹਨਾਂ ਨੂੰ ਇਦਾਂ ਦੇ ਮਿਲੇ ਆ ਜੀ, ਦੁਬਾਰਾ ਉਹਨਾਂ ਦਾ ਗਾਣਾ ਕਰਨ ਨੂੰ ਮਨ ਹੀ ਨਹੀਂ ਕੀਤਾ, ਸੰਗੀਤ ਦੇ ਨੇੜੇ ਜਾਣ ਨੂੰ ਮਨ ਨਹੀਂ ਕੀਤਾ।
ਔਰ ਬਿਲਕੁਲ। ਉਹ ਸਾਡੀ ਇੱਕ ਇੰਟਰਵਿਊ ਹੋਈ ਸੀ ਡੀਐਸ ਪਰਦੇਸੀ ਸਾਹਿਬ ਨਾਲ, ਤੇ ਉਹਨਾਂ ਨੇ ਕਹਿੰਦਾ ਜਿਹੜੀ ਗੱਲ ਕਹੀ ਨਾ, ਉਹ ਗੱਲ ਅਜੇ ਵੀ ਸਾਨੂੰ ਯਾਦ ਰਹਿੰਦੀ ਕਿ ਵੀ ਅਸੀਂ ਪੁੱਛਿਆ ਕਿ ਛੱਡ ਕਿਉਂ ਗਏ, ਉਹ ਮੈਂ ਡਰ ਗਿਆ ਸੀ।
ਬਿਲਕੁਲ ਜੀ,
ਔਰ ਇਹ ਡਰ ਬਹੁਤ ਵੱਡਾ ਇੰਡਸਟਰੀ 'ਚ ਹੈ ਨਵੇਂ ਕਲਾਕਾਰਾਂ ਨੂੰ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਪੈਰ ਪੈਰ ਤੇ ਰਿਸਕ ਹੈ ਜੀ, ਘਰੋਂ ਵੀ ਬਾਹਰ ਨਿਕਲੋਗੇ ਉਹਦਾ ਵੀ ਰਿਸਕ ਹੈ।
ਬਾਈ ਜੀ, ਇੱਕ ਤੁਹਾਡਾ ਗਾਣਾ ਰਿਕਾਰਡ ਹੋਇਆ IELTS, ਜਿਹਨੂੰ ਕਿ ਅਸੀਂ YouTube ਤੇ ਸੁਣਿਆ ਹੈ, ਬਹੁਤ ਵਧੀਆ ਗਾਣਾ ਹੈ ਤੇ ਰਿਸਪੌਂਸ ਵੀ ਬਹੁਤ ਵਧੀਆ ਆ ਰਿਹਾ।
ਹਾਂਜੀ ਹਾਂਜੀ,
ਤੇ ਉਹ ਇੱਕ ਤਾਂ ਸਾਡੇ ਦਰਸ਼ਕਾਂ ਨੂੰ ਗਾਣਾ ਜ਼ਰੂਰ ਸੁਣਾਇਆ ਜੇ, ਠੀਕ ਹੈ?
ਠੀਕ ਹੈ ਜੀ ਸਰ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਮਨਪ੍ਰੀਤ ਬਰਾੜ ਸਰੀ ਵਾਲਾ ਤੋਂ, ਮੇਰੇ ਵੱਡੇ ਵੀਰ, ਜਿਨ੍ਹਾਂ ਨੇ ਉਹਨਾਂ ਨੂੰ ਕਲਮਬੰਦ ਕੀਤਾ ਔਰ ਗਾਣਾ ਮੇਰੇ ਤੱਕ ਪਹੁੰਚਾਇਆ, ਜੋ ਮੇਰੇ ਗਾਉਣ ਦਾ ਸਬੱਬ ਬਣਿਆ।
ਹੂੰ ਠੀਕ ਹੈ, ਠੀਕ ਹੈ। ਹੂੰ
ਔਰ ਉਸ ਗਾਣੇ ਦੀ ਫਿਰ ਅਸੀਂ ਤਿਆਰੀ ਕੀਤੀ ਹੈ ਜੀ। ਗਾਣੇ ਦੀ ਕਹਾਣੀ ਕੁਛ ਇਸ ਤਰ੍ਹਾਂ ਸੀ, ਜਿਸ ਤਰ੍ਹਾਂ ਅੱਜ ਕੱਲ੍ਹ ਕੁੜੀਆਂ ਮੁੰਡਿਆਂ ਦਾ ਵਿਆਹ ਹੋ ਰਿਹਾ, ਮੁੰਡੇ ਅੱਜ ਕੱਲ੍ਹ ਚਾਹੁੰਦੇ ਆ ਜੀ ਕੁੜੀ IELTS ਵਾਲੀ ਮਿਲ ਜਾਵੇ, IELTS ਵਾਲੀ ਕੁੜੀ ਚੰਗੇ ਬੈਂਡ ਬੂੰਡ ਆਏ ਹੁਣ, ਚਲੋ ਬਾਹਰ ਲੈ ਜੂਗੀ, ਫਾਈਲ ਇਕੱਠਿਆਂ ਦੀ ਲੱਗ ਜੂਗੀ, ਇਕੱਠੇ ਬਾਹਰ ਰਵਾਂਗੇ, ਚਲੋ ਠੀਕ ਹੈ ਜੀ।
ਹੂੰ ਬਿਲਕੁਲ ਬਿਲਕੁਲ।
ਔਰ ਕਿਸੇ ਕਾਰਨ ਉਹਨਾਂ ਦਾ ਫਾਈਲ ਜਿਹੜੀ ਰਿਜੈਕਟ ਹੋ ਜਾਂਦੀ ਹੈ ਜੀ, ਰਿਜੈਕਟ ਹੋ ਜਾਂਦੀ ਆ।
ਹੂੰ
ਔਰ ਫਿਰ ਜਿਹੜੀ ਕੁੜੀ ਆ ਉਹਨੂੰ ਤਾਨਾ ਮਿਹਣਾ ਮਾਰਦੀ ਹੈ ਵੀ ਤੁਸੀਂ ਮੇਰੇ ਨਾਲ ਇਦਾਂ ਕੀਤਾ, ਉਦਾਂ ਕੀਤਾ, ਵੀ ਤੁਸੀਂ ਤਾਂ ਸਾਰਾ ਕੁਝ ਕਹਿੰਦੇ ਸੀ ਵੀ ਅਸੀਂ ਇਦਾਂ ਤੁਹਾਨੂੰ ਕਰ ਦਾਂਗੇ, ਬਾਹਰ ਲੈ ਜਾਂਗੇ, ਹਨਾ, ਤੇ ਵੀ ਅਸੀਂ ਪੈਸੇ ਲਾ ਦਿਆਂਗੇ।
ਹੂੰ
ਤੇ ਫਿਰ ਉਹ ਮੁੰਡਾ ਉਹਨੂੰ ਇੱਥੇ ਆਪਣੇ ਪੰਜਾਬ 'ਚ ਰਹਿਣ ਲਈ ਗਾਈਡ ਕਰ ਰਿਹਾ, ਘਰੇ ਰਹਿਣ ਲਈ ਗਾਈਡ ਕਰ ਰਿਹਾ। ਉਹਦੀਆਂ ਦੋ ਚਾਰ ਲਾਈਨਾਂ ਤੁਹਾਡੇ ਮੈਂ ਸਾਹਮਣੇ ਪੇਸ਼ ਕਰਦਾ ਜੀ।
ਨਹੀਂ ਜੀ, ਗਾਣਾ ਸੌਖਾ ਰਿਕਾਰਡ ਹੋ ਗਿਆ ਸੀ ਕਿ ਇਹ 'ਚ ਕੋਈ ਟੋਕਾ ਤੋਖਾ ਮਿਲਿਆ ਤੁਹਾਨੂੰ?
ਇਹਦੇ ਵਿੱਚ ਕੋਈ ਫਿਲਹਾਲ ਤਾਂ ਕੋਈ ਮੁਸੀਬਤ ਦਾ ਸਾਹਮਣਾ ਨਹੀਂ ਕਰਨਾ ਪਿਆ ਜੀ, ਵੈਸੇ ਮੁਸ਼ਕਲਾਂ ਕਿਤੇ ਕਿਤੇ ਆਈਆਂ, ਚਲੋ ਨਾਲ ਦੀ ਨਾਲ ਆਪਾਂ ਡਟੇ ਰਹੇ।
ਅੱਛਾ, ਡਟੇ ਰਹੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਚਲੋ ਫਿਰ ਹੋ ਜਿਓ ਗੀਤ ਸਾਡੇ ਦਰਸ਼ਕਾਂ ਲਈ, ਸਾਡੇ ਸਰੋਤਿਆਂ ਲਈ।
ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਬਾਈ ਮਨਪ੍ਰੀਤ ਬਰਾੜ ਸਰੀ ਵਾਲੇ ਤੋਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਜੀ।
ਹੂੰ
ਔਰ ਸਾਡੇ ਬਹੁਤ ਹੀ ਮਿਹਨਤੀ ਮਿਊਜ਼ਿਕ ਡਾਇਰੈਕਟਰ ਸਾਹਿਬ ਬਾਈ ਦਲਜੀਤ ਫਰੀਦਕੋਟੀ ਜੀ, ਰੌਕ ਫਿਊਜ਼ਨ ਦੇ ਨਾਮ ਤੇ ਜਿਨ੍ਹਾਂ ਦਾ ਸਟੂਡੀਓ ਹੈ ਜੀ ਫਰੀਦਕੋਟ ਸ਼ਹਿਰ ਵਿਖੇ, ਜਿਨ੍ਹਾਂ ਕੋਲੇ ਅਸੀਂ ਇਹਦੀ ਰਿਕਾਰਡਿੰਗ ਕੀਤੀ ਔਰ ਸਰੋਤਿਆਂ ਦੀ ਝੋਲੀ 'ਚ ਗਾਣਾ ਪਾਇਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹਦੀਆਂ ਦੋ ਲਾਈਨਾਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਜੀ।
ਬਾਹਰ ਜਾਣ ਦੇ ਚੱਕਰ ਵਿੱਚ ਗਈ ਤੇਰੇ ਨਾਲ ਵਿਆਹੀ, IELTS ਵੀ ਕੀਤੀ ਮੇਰੀ ਕਿਸੇ ਕੰਮ ਨਾ ਆਈ। ਬਾਹਰ ਜਾਣ ਦੇ ਚੱਕਰ ਵਿੱਚ ਗਈ ਤੇਰੇ ਨਾਲ ਵਿਆਹੀ, IELTS ਵੀ ਕੀਤੀ ਮੇਰੀ ਕਿਸੇ ਕੰਮ ਨਾ ਆਈ। ਫੌਰਨ ਦੇ ਤੂੰ ਸੁਪਨੇ ਨਿੱਤ ਵਿਖਾਉਂਦਾ ਰਹਿੰਦਾ ਸੀ, ਵੇ ਨਿੱਤ ਵਿਖਾਉਂਦਾ ਰਹਿੰਦਾ ਸੀ। ਸਾਰੇ ਪੈਸੇ ਲਾ ਦਾਂਗੇ ਵੇ ਤੇਰਾ ਬਾਪੂ ਕਹਿੰਦਾ ਸੀ, ਸਾਰੇ ਪੈਸੇ ਲਾ ਦਿਆਂਗੇ ਵੇ ਤੇਰਾ ਬਾਪੂ ਕਹਿੰਦਾ ਸੀ। ਬੜੀ ਮੁਸ਼ੱਕਤ ਕਰਕੇ ਪਹਿਲਾਂ ਪਾਸਪੋਰਟ ਬਣਵਾਇਆ, ਨੀ 20,000 ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ। ਬੜੀ ਮੁਸ਼ੱਕਤ ਕਰਕੇ ਪਹਿਲਾਂ ਪਾਸਪੋਰਟ ਬਣਵਾਇਆ, ਹਾਈ ਨੀ 20,000 ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ। ਹਾਈ ਕਰਕੇ ਉੱਥੋਂ ਰਿਜੈਕਟ ਉਹਨਾਂ ਨੇ ਦਿੱਤੀ ਮੋੜ ਕੁੜੇ, ਉਹਨਾਂ ਨੇ ਦਿੱਤੀ ਮੋੜ ਕੁੜੇ। ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ, ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ।
ਕਿਆ ਬਾਤ ਹੈ ਜੀ, ਬਹੁਤ ਵਧੀਆ ਗਾਣਾ ਜੀ। ਇਹ ਤਾਂ ਇੱਕ ਸੰਦੇਸ਼ ਦਿੱਤਾ ਹੈ ਪੰਜਾਬ ਦੇ ਨੌਜਵਾਨ ਨੂੰ ਜਿਹੜਾ ਕਿ ਬਾਹਰ ਜਾ ਰਿਹਾ ਹੈ ਕਿ ਇੰਡੀਆ ਵਿੱਚ ਵੀ ਕਾਫੀ ਕੰਮ ਨੇ ਦੇਸ਼ ਵਿੱਚ।
ਹਾਂਜੀ ਹਾਂਜੀ, ਇਹ ਇੱਕ ਸਾਡਾ ਮੈਸੇਜ ਸੀ ਜੀ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਕਲਮ ਨੂੰ ਲਿਖਿਆ ਔਰ ਆਪਾਂ ਗਾਉਣ ਲਈ ਸ਼ਿੰਗਾਰਿਆ, ਮਿਊਜ਼ਿਕ ਨਾਲ ਸ਼ਿੰਗਾਰਿਆ ਸਾਡੇ ਬਾਈ ਦਲਜੀਤ ਫਰੀਦਕੋਟੀ ਸਾਹਿਬ ਉਹਨਾਂ ਨੇ। ਸੋ ਅਸੀਂ ਇਹਦਾ ਵੀਡੀਓ ਤਿਆਰ ਕਰਕੇ ਅਮਰ ਆਡੀਓ ਦੇ ਚੈਨਲ ਤੋਂ ਜੋ ਕਿ ਗਾਣਾ ਰਿਲੀਜ਼ ਕੀਤਾ ਜੀ।
ਅੱਛਾ।
ਸਰੋਤਿਆਂ ਨੇ ਮਨਾਂ ਮੋਹੀ ਗਾਣੇ ਨੂੰ ਪਿਆਰ ਸਤਿਕਾਰ ਮਾਣ ਬਖਸ਼ਿਆ। ਤਹਿ ਦਿਲ ਤੋਂ ਧੰਨਵਾਦ ਹੈ ਜੀ ਸਾਰਿਆਂ ਦਾ ਜੀ।
ਅੱਛਾ, ਜੋ ਵੀਡੀਓ ਤੁਸੀਂ ਰਿਕਾਰਡ ਕੀਤੀ ਆਪਣੇ ਏਰੀਆ ਦੀ ਕੀਤੀ ਹੈ ਕਿ ਬਾਹਰ ਕਿਧਰੇ ਲੋਕੇਸ਼ਨ ਵਗੈਰਾ?
ਉਹ ਜੀ ਦੇਖੋ, ਲੋਕੇਸ਼ਨ ਸੀ ਇੱਕ ਪਿੰਡ ਦੀ ਗੱਲਬਾਤ ਸੀ, ਪਿੰਡ ਦਾ ਮਾਹੌਲ ਸੀ। ਸੋ ਆਪਾਂ ਆਪਣੇ ਪਿੰਡ ਦੇ ਵਿੱਚ ਹੀ ਸਾਰੇ ਦੀ ਸਾਰੀ ਵੀਡੀਓ ਸ਼ੂਟ ਹੋਈ ਹੈ ਜੀ।
ਕਿਆ ਬਾਤ, ਮਤਲਬ ਕਿ ਆਪਦੇ ਪਿੰਡ ਨੂੰ ਸਪੋਰਟ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਜੋ ਕਿ Harpreet ਸਿੰਘ ਜਿਹੜਾ ਮਗਰ ਨਾਮ ਹੈ, ਪਿੰਡ ਬੁੱਧੋਕੇ, ਉਹ ਪਿੰਡ ਦਾ ਨਾਮ ਹੈ।
ਹਾਂਜੀ, ਹਾਂਜੀ, ਹਾਂਜੀ ਹਾਂਜੀ, ਪਿੰਡ ਦਾ ਨਾਮ ਹੈ ਜੀ ਬੁੱਧੋਕੇ।
ਠੀਕ ਹੈ।
ਜਿੱਥੋਂ ਜੀ ਦੇਖੋ ਜੀ, ਜਿੱਥੇ ਆਪਾਂ ਜੰਮੇ ਆ, ਪਲੇ ਆ, ਇਸ ਮਿੱਟੀ 'ਚ ਹੀ ਪਲੇ ਆ, ਇਸ ਮਿੱਟੀ ਨੂੰ ਆਪਾਂ ਕਿਉਂ ਭੁੱਲੀਏ?
ਬਿਲਕੁਲ।
ਇਸੇ ਕਰਕੇ ਮੈਂ ਨਾਮ ਆਪਣਾ Harpreet ਬੁੱਧੋਕੇ।
ਅੱਛਾ ਜੀ, ਇੱਕ ਬਾਈ ਜੀ, ਹੁਣ ਤੁਹਾਡੇ ਕਿੰਨੇ ਕੁ ਟਰੈਕਸ ਆ ਰਹੇ ਆ ਨਵੇਂ ਗਾਣੇ ਆ ਰਹੇ?
ਨਵੇਂ ਗਾਣੇ ਜੀ ਬਹੁਤ ਜਲਦੀ ਅਸੀਂ ਤਿਆਰ ਕਰ ਰਹੇ ਹਾਂ ਜੀ। ਨਵੇਂ ਗਾਣਿਆਂ ਦੀ ਤਿਆਰੀ ਚੱਲ ਰਹੀ ਹੈ, ਦੋ ਗਾਣੇ ਲੈ ਕੇ ਆ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ।
ਤੇ ਕੋਈ ਟਾਈਟਲ?
ਟਾਈਟਲ ਦੇਖੋ ਜੀ, ਗਾਣੇ ਸਾਡੇ ਇੱਕ ਗਾਣਾ ਆਲਮੋਸਟ ਰਿਕਾਰਡਿੰਗ ਉਹਦੀ ਚੱਲ ਰਹੀ ਹੈ ਜੀ।
ਠੀਕ ਹੈ।
ਹਾਂਜੀ, ਅੱਜ ਅਸੀਂ ਸਾਡੀ ਕੋਸ਼ਿਸ਼ ਰਹੂਗੀ ਆ ਮਾਰਚ ਮਹੀਨੇ 'ਚ ਅਸੀਂ ਉਸ ਗਾਣੇ ਨੂੰ ਵੀਡੀਓ ਬਣਾ ਕੇ ਇੱਕ ਵਧੀਆ ਸਰੋਤਿਆਂ ਦੇ ਸਾਹਮਣੇ ਪੇਸ਼ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ
ਚਲੋ
ਜੀ, ਮੈਂ ਸੋ ਆਸ ਕਰਦਾ ਜਿੱਦਾਂ ਸਰੋਤਿਆਂ ਨੇ ਪਹਿਲਾਂ ਮੇਰੇ ਆਏ ਗਾਣਿਆਂ ਨੂੰ ਪਸੰਦ ਕੀਤਾ, ਇੰਨਾ ਮਨਾਂ ਮੋਹੀ ਪਿਆਰ ਬਖਸ਼ਿਆ, ਸੋ ਇਸੇ ਤਰ੍ਹਾਂ ਨਵੇਂ ਆਏ ਗਾਣਿਆਂ ਨੂੰ ਵੀ ਪਿਆਰ ਬਖਸ਼ਣਗੇ।
ਲਾਸਟ ਦੇ ਆਪਾਂ ਪਹੁੰਚ ਗਏ ਪੜਾਅ ਵਿੱਚ, ਕੀ ਕਹਿਣਾ ਚਾਹੋਗੇ ਸਾਡੇ ਸਰੋਤਿਆਂ ਨੂੰ ਤੇ ਜਿਹੜੇ ਨਵੇਂ ਕਲਾਕਾਰ ਆ ਰਹੇ ਆ, ਸਿੱਖ ਰਹੇ ਆ?
ਸਭ ਤੋਂ ਪਹਿਲਾਂ ਸਰੋਤਿਆਂ ਨੂੰ ਇੱਕ ਮੈਸੇਜ ਹੈ ਜੀ ਮੇਰਾ, ਚੰਗਾ ਸੁਣੋ ਔਰ ਗੀਤਕਾਰ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਚੰਗਾ ਲਿਖੋ।
ਔਰ ਚੰਗਾ ਗਾਓ, ਚੰਗਾ ਸੁਣੋ। ਹਾਂਜੀ।
ਠੀਕ, ਬਹੁਤ ਬਹੁਤ ਸ਼ੁਕਰੀਆ ਜੀ ਸਾਨੂੰ ਟਾਈਮ ਦੇਣ ਵਾਸਤੇ।
ਓਕੇ।
ਆਪਣੇ ਸਾਥੀ fazilka ਦੇ ਫਨਕਾਰ ਇਸ ਪਲੇਟਫਾਰਮ ਤੇ ਆ ਰਹੇ ਹਨ, ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ ਜੀ, ਕਿਉਂਕਿ ਆਪਣੇ ਅਸੀਂ ਵੀ ਇੰਟਰਵਿਊਜ਼ ਕਰ ਰਹੇ ਹਾਂ, ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਸਾਨੂੰ ਜਿਹੜੀ ਗੱਲ ਇੱਕ ਨਿਕਲ ਕੇ ਸਾਹਮਣੇ ਆਉਂਦੀ ਕਿ ਸਾਡੇ ਲੋਕ ਆਪਣੇ ਹੀ ਬੰਦਿਆਂ ਨੂੰ ਸਪੋਰਟ ਨਹੀਂ ਕਰਦੇ। ਤਾਂ ਸਾਡੀ ਇਹ ਗੁਜ਼ਾਰਿਸ਼ ਹੈ ਸਾਰੇ ਸਾਥੀਆਂ ਨੂੰ ਕਿ ਯਾਰ ਆਪਣੇ ਬੰਦਿਆਂ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਆਪਣੇ ਬੰਦਿਆਂ ਨੂੰ ਵੱਧ ਤੋਂ ਵੱਧ ਪ੍ਰੋਗਰਾਮ ਦਿਆ ਕਰੋ, ਤਾਂ ਜੋ ਕਿ ਉਹ ਆਪਣੇ ਇਲਾਕੇ ਦਾ, ਆਪਣੇ fazilka ਡਿਸਟ੍ਰਿਕਟ ਦਾ ਨਾਮ ਦੇਸ਼ ਵਿਦੇਸ਼ ਵਿੱਚ ਰੋਸ਼ਨ ਕਰ ਸਕਣ। ਠੀਕ ਹੈ ਬਾਈ ਜੀ, ਉਹ ਸਾਡੇ ਵੱਲੋਂ ਬੈਸਟ ਆਫ ਲੱਕ ਤੁਹਾਨੂੰ, ਤੁਹਾਡੇ Career ਵਾਸਤੇ ਔਰ ਨਵੇਂ ਗਾਣੇ ਵਾਸਤੇ।
Thank you ਜੀ, thank you. ਬਹੁਤ ਬਹੁਤ ਮਿਹਰਬਾਨੀ ਜੀ। ਸੋ ਤਹਿ ਦਿਲ ਤੋਂ ਧੰਨਵਾਦ ਜੀ ਫਨਕਾਰ fazilka ਦੇ, Lok Punjabi radio channel, ਸੋ ਜਿਨ੍ਹਾਂ ਨੇ ਇੱਕ ਨਵੇਂ ਫਨਕਾਰਾਂ ਨੂੰ ਬਹੁਤ ਵਧੀਆ ਪਲੇਟਫਾਰਮ ਦਿੱਤਾ ਹੈ ਜੀ। ਸੋ ਮੈਂ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਬੇਨਤੀ ਕਰੂੰਗਾ ਜੀ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। Thank you, ਆਪ ਸਭ ਦਾ ਬਹੁਤ ਬਹੁਤ ਮਿਹਰਬਾਨੀ।